ਆ CM ਸਾਹਿਬ ਬੈਠੇ ਨੇ, CM ਸਾਹਿਬ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਆ।
ਨਹੀਂ, ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ, ਇੱਧਰ ਇੱਧਰ ਚੇਅਰ ਐਡਰੈਸ ਕਰੋ ਜੀ।
ਪੰਜਾਬ ਤੁਹਾਡੀ ਅੱਖਾਂ 'ਚ ਗੱਲ ਪਾਉਂਦਾ, ਅੱਖਾਂ 'ਚ ਅੱਖਾਂ ਪੰਜਾਬ ਪਾਉਂਦਾ ਅੱਜ ਜੀ। ਮੁੱਖ ਮੰਤਰੀ ਸਾਹਿਬ ਅੱਜ ਚਾਰ ਸਾਲ ਹੋ ਚੱਲੇ ਸਰਕਾਰ ਨੂੰ। ਮੁੱਖ ਮੰਤਰੀ ਸਾਹਿਬ ਕਹਿੰਦਾ ਇਹਨਾਂ ਦੇ ਮੁੱਦੇ ਕੀ ਆ? ਮੇਰੀਆਂ ਅੱਖਾਂ 'ਚ ਅੱਖਾਂ ਪਾਓ, ਮੈਂ ਤੇਰੇ ਆਮ ਕਾਗਜ਼ ਫਰੋਲ ਲੂੰ, ਫਾਈਲਾਂ ਬਣੀ ਜਾਂਦੀਆਂ ਆਹ ਤਿਆਰ ਹੋ ਗਈਆਂ।
ਤੁਸੀਂ ਅੱਜ ਅੱਜ ਨਕਲੀ ਮੁੱਖ ਮੰਤਰੀ ਜਿਹੜੇ ਬਣਾਏ ਹੋਏ ਸੀ ਮਗੋਟਾ ਪਾ ਕੇ, ਉਹਨਾਂ ਦੀ ਅੱਖਾਂ 'ਚ ਕਹਿ ਰਹੇ ਸੀ ਤੁਸੀਂ ਅੱਖਾਂ ਪਾਓ, ਅਸਲੀ ਦੇ ਪਾ ਲਓਗੇ?
ਅਸੀਂ ਪੰਜਾਬ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਜਵਾਬ ਮੰਗ ਰਿਹਾ ਜੀ। ਪੰਜਾਬ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਹੋਈ ਜਾਂਦੇ ਨੇ। ਪੰਜਾਬ ਹੜ੍ਹਾਂ ਦੇ ਵਿੱਚ ਡੁੱਬਿਆ, ਤੁਹਾਡੀ ਸਰਕਾਰ ਦੇ ਵਿੱਚ ਤੇਈ ਦੇ ਵਿੱਚ ਡੁੱਬ ਗਿਆ, ਪੱਚੀ ਦੇ ਵਿੱਚ ਡੁੱਬ ਗਿਆ, ਹੁਣ ਕਦੋਂ ਡੁੱਬੂਗਾ ਉਹ ਵੀ ਸਾਨੂੰ ਦੱਸ ਦਿਓ। ਪੰਜਾਬ ਅੱਖਾਂ 'ਚ ਅੱਖਾਂ ਪਾ ਰਿਹਾ।
ਥੱਲੇ ਕਮੈਂਟ ਆਉਣੇ ਆ, ਦੇਖੋ ਕਮੈਂਟਾਂ ਦੇ ਵਿੱਚ ਉਹਨਾਂ ਨੇ ਲਿਖਣਾ ਵੀ ਵਿਹਲੇ, ਗੱਲ ਨਹੀਂ ਬਾਤ ਨਹੀਂ, ਚੱਕ ਕੇ ਬਸ ਲੱਤਾਂ ਖਿੱਚਣ ਲੱਗ ਜਾਂਦੇ ਜਦੋਂ ਦੇਖੋ।
ਇਹ ਵੀ ਵਿਹਲੇ ਸੀ ਦੋ ਹਜ਼ਾਰ ਤੇਰਾਂ ਬਾਰਾਂ 'ਚ, ਇਹ ਵੀ ਐਂ ਤੁਰੇ ਫਿਰਦੇ ਹੁੰਦੇ ਸੀ, ਕਿਤੇ ਕਿੱਥੇ ਜਾ ਵੜੇ, ਕਿਤੇ ਕਿੱਥੇ ਜਾ ਵੜੇ, ਟੋਟ ਮਾਰਦੇ ਹੁੰਦੇ ਸੀ ਹਰੇਕ ਨੂੰ। ਇਹਨਾਂ ਦੀ ਇਹ ਵੀ ਵਿਹਲੇ ਸੀ ਨਾ, ਵਿਹਲੇ ਹੁਣ ਰੱਬ ਨੇ ਸਤਾਈ 'ਚ ਇਹਨਾਂ ਨੂੰ ਵੀ ਵਿਹਲੇ ਕਰ ਦੇਣਾ। ਜੇ ਤਾਂ ਜੇ ਇਹ ਗੱਲ ਕਹੀਏ ਤਾਂ ਆਪਾਂ ਭਗਤ ਸਿੰਘ ਨੂੰ ਕਹਿ ਦਿੰਦੇ ਇਹ ਤਾਂ ਵਿਹਲਾ ਐਵੇਂ ਆਜ਼ਾਦੀ ਵਾਸਤੇ ਤੁਰਿਆ ਫਿਰਦਾ, ਤੇ ਆਪਾਂ ਕਰਤਾਰ ਸਿੰਘ ਸਰਾਭੇ ਨੂੰ ਕਹਿ ਦਿੰਦੇ ਲੈ ਇਹ ਤਾਂ ਵਿਹਲਾ ਐਵੇਂ ਤੁਰਿਆ ਫਿਰਦਾ। ਆਪਾਂ ਸ਼ਹੀਦ ਊਧਮ ਸਿੰਘ ਨੂੰ ਕਹਿ ਦਿੰਦੇ ਇਹ ਤਾਂ ਵਿਹਲਾ ਸੀ ਜੀ, ਇਹ ਇੰਗਲੈਂਡ ਦੇ ਵਿੱਚ ਐਵੇਂ ਉੱਥੇ ਕੋਈ ਇੱਕੀ ਸਾਲ ਇਹਨੇ ਲਾਏ, ਉੱਥੇ ਇੱਕੀ ਸਾਲ ਬਾਅਦ ਐਵੇਂ ਵਿਹਲੇ ਨੇ ਬਦਲਾ ਲੈ ਲਿਆ। ਹੱਸੇ ਬਹੁਤ, ਹਾਸੇ ਤੇ ਲੋਕਾਂ ਨੂੰ ਹਸਾਇਆ ਵੀ ਬਹੁਤ। ਇਹ ਹਾਸੇ ਠੱਠੇ ਠੱਠੇ ਵਿੱਚ ਸਰਕਾਰ ਬਣਾ ਗਏ। ਲੋਕ ਪੰਜਾਬ ਦੇ ਭੋਲੇ ਸੀ, ਇਹਨਾਂ ਗੱਲਾਂ ਵਿੱਚ ਆ ਗਏ। ਹੁਣ ਜਦੋਂ ਇਹ ਹੜ੍ਹ ਆਏ ਬਈ, ਡੁੱਬਿਆ ਪੰਜਾਬ, ਰੁੜਿਆ ਪੰਜਾਬ, ਮਰਿਆ ਪੰਜਾਬ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਚੇਨਈ ਜਾ ਕੇ ਉੱਥੇ ਸਾਂਬਰ ਤੇ ਇਡਲੀ ਖਾ ਰਹੇ ਸੀਗੇ,
ਇਹਦਾ ਕਿਹੜਾ ਪਾਣੀ ਰੋਕ ਲੈਣਾ ਸੀ, ਉਹ ਕਹਿੰਦੇ ਕੁਦਰਤੀ ਕਰੋਪੀ ਆ।
ਅੱਜ ਕਿੱਥੇ ਆ? ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਐਕਟਰ ਨੇ, ਬਹੁਤ ਵਧੀਆ ਤੇ ਬਹੁਤ ਵਧੀਆ ਉਹਨਾਂ ਦੀ ਡਾਇਰੈਕਸ਼ਨ ਆ, ਬਹੁਤ ਵਧੀਆ। ਉਹ ਉਹਦਾ ਐਕਟਰ ਨੇ, ਉਹ ਐਕਟਿੰਗ ਕਰ ਸਕਦੇ ਨੇ, ਉਹ ਸਟੇਜ ਚਲਾ ਸਕਦੇ ਨੇ, ਸਟੇਟ ਨਹੀਂ ਚਲਾ ਸਕਦੇ। ਇਹਨਾਂ ਦੇ kejriwal ਤਾਂ ਕਹਿੰਦੇ ਸੀ ਗੁਜਰਾਤ ਜਾ ਕੇ ਕਹੇ ਨਾ ਅਸੀਂ ਤਾਂ ਇਕਵੰਜਾ ਹਜ਼ਾਰ ਰੁਪਈਆ ਦਿੱਤਾ ਪੰਜਾਬ ਨੂੰ ਤੁਰੰਤ ਮਹੀਨੇ ਦੇ ਵਿੱਚ ਵਿੱਚ, ਕਿਹੜਾ ਦਿੱਤਾ? ਕੋਈ ਨਹੀਂ ਦਿੱਤਾ ਬਾਈ ਜੀ।
ਪਰ ਉਹ ਕਹਿੰਦੇ ਰੇਤਾ ਚੱਕਣ ਦੀ ਅਸੀਂ ਤੁਹਾਨੂੰ ਇਜਾਜ਼ਤ ਦਿੱਤੀ ਵੀ ਜਿਹੜਾ ਰੇਤਾ ਆਇਆ ਚੁਕਾਓ, ਤੁਹਾਡਾ ਹੀ ਆ।
ਬੀਬੀਐਮਬੀ ਪੌਂਗ ਤੇ ਭਾਖੜਾ ਕੀ ਕਿਹਦੀ ਉਹ ਕਾਰਸਤਾਨੀ ਆ, ਕਿਹਦੀ ਉਹ ਕੀ ਇਹ ਸਾਜ਼ਿਸ਼ ਆ, ਕੀ ਇਹ ਨਲਾਇਕੀ ਆ? ਅੱਜ ਇਹਨਾਂ ਨੇ ਦੋ ਸੌ ਦੋ ਦਿਨ ਦਾ ਸੈਸ਼ਨ ਵੀ ਬੁਲਾਇਆ ਸੀ ਇਹਨਾਂ ਨੇ, ਅੱਜ ਤੱਕ ਬੀਬੀਐਮਬੀ ਤੇ ਕੋਈ ਕਾਰਵਾਈ ਕਾਹਤੋਂ ਨਹੀਂ ਹੋਈ?
ਕਹਿੰਦੇ ਅਸੀਂ ਗਏ ਸੀ ਉੱਥੇ, ਅਸੀਂ ਧਰਨਾ ਵੀ ਲਾਇਆ ਸੀ, ਫਿਰ ਤੁਹਾਡੇ ਵਰਗੇ ਜਿਹੜੇ ਉੱਥੇ ਜਾ ਕੇ ਨਾਲੇ ਦੇ ਉੱਤੇ ਬੋਲਦੇ ਆ, ਉਹ ਉਹ ਤਾਂ ਆਏ ਨਹੀਂ, ਪਾਣੀਆਂ ਤੇ ਰੱਖੇ ਪਹੁੰਚੇ ਨਹੀਂ ਉੱਥੇ,
ਉਹ ਕਹਿੰਦਾ ਸੀ ਕਿ ਇਹ ਤਾਂ ਉਹੀ ਚਿਹਰੇ ਨੇ, ਕਿਤੇ ਬੁੱਢੇ ਨਾਲੇ ਤੇ ਹੋ ਜਾਂਦੇ ਨੇ, ਕਿਤੇ ਯੂਨੀਵਰਸਿਟੀ ਹੋ ਜਾਂਦੇ ਨੇ, ਕਿਤੇ ਕਿੱਥੇ ਹੋ ਜਾਂਦੇ ਨੇ, ਸਾਰੇ ਘੋੜੇ ਖੱਚਰਾਂ।
ਘੋੜੇ ਖੱਚਰਾਂ ਭਜਾਈ ਫਿਰੀ ਜਾਂਦੇ।
ਤੇ ਅਸੀਂ ਕਹਿੰਦੇ ਭਾਈ ਤੂੰ ਤਾਂ ਹਰਿਆ ਹੋਇਆ ਬਿੱਟੂ ਸਾਹਿਬ, ਤੁਸੀਂ ਤਾਂ ਹਰੇ ਹੋਏ ਹੋ, ਤੁਹਾਨੂੰ ਤਾਂ ਲੋਕਾਂ ਨੇ ਚੁਣਿਆ ਵੀ ਨਹੀਂ ਹੈਗਾ, ਤੁਸੀਂ ਤਾਂ ਫੇਰ ਵੀ ਮੰਤਰੀ ਬਣ ਗਏ।
ਮੁੱਖ ਮੰਤਰੀ ਸਾਹਿਬ ਨੇ ਪੰਜਾਬ, ਇਹ ਮੁੱਖ ਮੰਤਰੀ ਸਾਹਿਬ ਭੰਗੜੇ ਨਹੀਂ ਪਾ ਰਹੇ, ਮੁੱਖ ਮੰਤਰੀ ਨੇ ਪੰਜਾਬ ਦੇ ਭੰਗੜੇ ਪਾ ਤੇ। ਪੰਜਾਬ ਚਾਰ ਲੱਖ ਕਰੋੜ ਦਾ ਕਰਜ਼ਾਈ ਹੋ ਗਿਆ ਤੇ ਪੰਜਾਬ ਦਾ ਜਿਹੜਾ ਧਰਤੀ ਦਾ ਹੇਠਲਾ ਪਾਣੀ ਆ ਉਹ ਵੀ ਕੰਗਾਲੀ ਵੱਲ ਜਾ ਰਿਹਾ, ਤੀਜੇ ਪੱਧਰ ਤੇ, ਤੀਜੇ ਪੱਤ ਤੇ ਪਤਾਲ ਤੇ ਜਾ ਵੜਿਆ ਪਾਣੀ। ਜੇ ਪੰਜਾਬ ਦੀ ਅਰਥ ਵਿਵਸਥਾ ਕੰਟਰੋਲ ਨਾ ਕੀਤੀ ਗਈ, ਪੰਜਾਬ ਦੇ ਭੰਗੜੇ ਪੈ ਜਾਣੇ ਆ।
ਉਹ ਕਹਿੰਦੇ ਗੁਰਬਾਣੀ ਸਾਡੀ ਵੀ ਆ, ਕੋਈ ਕਾਪੀਰਾਈਟ ਥੋੜੇ ਲੈ ਲਿਆ ਕਿਸੇ ਨੇ, ਵੀ ਇਹ ਤਾਂ ਹਰੇਕ ਚੀਜ਼ ਤੇ ਆਪਣਾ ਕਰਜ਼ਾ ਕਬਜ਼ਾ ਕਰੀ ਫਿਰਦੇ।
ਜੀ ਮੁੱਖ ਮੰਤਰੀ ਸਾਹਿਬ ਕੋਲੇ ਕੀ ਅਧਿਕਾਰ ਆ? ਮੈਂ ਪਤਿਤ ਹੋ ਕੇ ਮੈਂ ਗੁਰਬਾਣੀ ਬਾਰੇ ਬੋਲਾਂ, ਜਾਂ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਬੋਲਾਂ, ਜਾਂ ਮੈਂ ਗੁਰੂ ਕੀ ਗੋਲਕ ਬਾਰੇ ਬੋਲਾਂ? ਮੈਂ ਰੁਪਈਆ ਮੱਥਾ ਟੇਕਣਾ ਨਹੀਂ ਤੇ ਮੈਂ ਉੱਥੇ ਕਹਾਂ ਗੋਲਕ ਦਾ ਹਿਸਾਬ ਹੀ ਮੈਨੂੰ ਦਿਓ। ਕੀ ਇਹਨਾਂ ਦੀ ਔਕਾਤ ਹੈਗੀ ਆ ਅਕਾਲ ਤਖਤ ਸਾਹਿਬ ਬਾਰੇ ਗੱਲ ਕਰਨ ਦੀ? ਕੀ ਇਹਨਾਂ ਦੀ ਔਕਾਤ ਹੈਗੀ ਆ ਪੰਥ ਬਾਰੇ ਗੱਲ ਕਰਨ ਦੀ? ਕਿਹੜੀ ਪੰਥ ਦੀ ਪਾਰਟੀ ਆ ਇਹ? ਇਹ ਦੱਬੇ ਤਾਂ ਮਰੇ ਤਾਂ ਫਿਰਦੇ ਦਿੱਲੀ ਵਾਲੇ ਪਿੱਛੇ, ਗੋਡੇ ਤੇ ਉਹਨਾਂ ਦੇ ਥੱਲੇ ਲੱਗੇ ਆ। ਜਿਹੜੀ ਸਾਡੀ ਪੰਥ ਦੀ ਪਾਰਟੀ ਸੀ, ਦੁਰ ਫਿੱਟੇ ਲਾਹਨਤ ਸਾਡੇ ਆ ਜਿਹੜੇ ਸਾਡੇ ਪੰਥੀ ਸੀਗੇ, ਇਹ ਅੱਜ ਅੱਜ ਸਾਡਾ ਇਹਨਾਂ ਨੇ ਪੰਥ ਜਿਹੜੀ ਸਾਡੀ ਟਕਸਾਲੀ, ਸਾਡੀ ਜਿਹੜੀ ਪੰਥ ਦੀ ਪਾਰਟੀ ਸੀ ਉਹ ਖਤਮ ਕਰਤੀ, ਰੋੜਤੀ, ਮਾਂਜਤੀ। ਦੀਆਂ ਸਾਡੇ ਵਿੱਚ ਵੀ ਨਲਾਇਕੀਆਂ ਹੈਗੀਆਂ, ਉਹ ਅਸੀਂ ਵੀ ਅਕਾਲੀ ਦਲ ਖਤਮ ਕੀਤਾ।
ਅਨੰਦਪੁਰ ਸਾਹਿਬ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਆ, ਉਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਵਿਧਾਨ ਸਭਾ ਸੈਸ਼ਨ ਰੱਖਿਆ ਗਿਆ। ਉਸ ਦੀ ਹੀ ਤਰਜ਼ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਵੱਲੋਂ ਇੱਕ ਹੋਰ ਵਿਧਾਨ ਸਭਾ ਦਾ ਸੈਟਅਪ ਲਾਇਆ ਗਿਆ, ਜਿਸ ਦੇ ਵਿੱਚ ਦਰਸਾਇਆ ਗਿਆ ਕਿ ਪੰਜਾਬ ਦੇ ਅਸਲ ਮੁੱਦੇ ਉਹ ਲੋਕ ਚੱਕ ਸਕਦੇ ਆ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਤੇ ਉਹ ਵਿਧਾਨ ਸਭਾ ਦੇ ਵਿੱਚ ਵੀ ਚੱਕਣਾ ਚਾਹੁੰਦੇ ਆ, ਤੇ ਉਹ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਮੁੱਦਿਆਂ ਨੂੰ ਚੁੱਕਣਾ ਚਾਹੁੰਦੇ ਆ, ਉਹ ਦ੍ਰਿਸ਼ ਸਿਰਜਿਆ ਗਿਆ, ਜਿਹਦੇ ਵਿੱਚ ਇੱਕ ਨੌਜਵਾਨ ਨੇ ਵੀ ਆਪਣਾ ਮੁੱਦਾ ਰੱਖਿਆ। roman brar ਸਾਡੇ ਨਾਲ ਹੈ, ਜੀਰਾ ਮੋਰਚੇ ਤੋਂ ਹਮੇਸ਼ਾ ਸਰਕਾਰ ਦੇ ਖਿਲਾਫ ਜਾਂ ਕਹਿ ਲਓ ਵੀ ਪ੍ਰੋਟੈਸਟ ਦੇ ਵਿੱਚ ਡਟੇ ਰਹੇ। ਸੋ ਤੁਸੀਂ ਅੱਜ ਇਸ ਇਕੱਠ ਦੇ ਵਿੱਚ ਆਏ ਜਾਂ ਇਸ ਵਿਧਾਨ ਸਭਾ ਦੇ ਵਿੱਚ ਆਏ, ਕੀ ਸੋਚ ਕੇ ਤੁਸੀਂ ਆਏ ਸੀ? ਇਹ ਨੌਜਵਾਨ ਕੀ ਚਾਹੁੰਦਾ ਸੀ, ਕਿਹੜੀਆਂ ਗੱਲਾਂ ਇਹ ਨੌਜਵਾਨ ਨੇ ਰੱਖੀਆਂ?
ਅੱਜ ਅਸੀਂ ਇਹ ਸੋਚ ਕੇ ਆਏ ਹਾਂ ਜੀ, ਦੇਖੋ ਜੀ, ਅੱਜ ਪੰਜਾਬ ਸਰਕਾਰ ਨੇ ਕਿਹਾ ਵੀ ਸਦਨ ਤੋਂ ਬਾਹਰ ਚੱਲ ਕੇ ਇੱਕ ਸਦਨ ਲਾਉਣੀ ਹੈ, ਉਹ ਅਨੰਦਪੁਰ ਸਾਹਿਬ ਦੇ ਵਿੱਚ, ਖਾਲਸੇ ਦੀ ਪਵਿੱਤਰ ਤੇ ਮੁਕੱਦਸ ਜਗ੍ਹਾ ਦੇ ਵਿੱਚ। ਪਰ ਪੰਜਾਬ ਸਰਕਾਰ ਇੱਕ ਡਰਾਮੇਬਾਜ਼ੀ ਕਰਦੀ ਆ, ਇਹਦੀ ਫਿਤਰਤ ਆ। ਪਰ ਅੱਜ ਅਸੀਂ ਪੰਜਾਬ ਸਰਕਾਰ ਨੂੰ ਇੱਕ ਦੱਸਣ ਆਏ ਸੀ ਕਿ ਜੇ ਤੁਸੀਂ ਗੱਲ ਕਰਨੀ ਹੈ, ਜੇ ਤੁਸੀਂ ਬਾਹਰ ਵਿਧਾਨ ਸਭਾ ਲਾ ਰਹੇ ਹੋ ਤੇ ਇਹਨਾਂ ਮੁੱਦਿਆਂ ਤੇ ਕਰੋ। ਜਿਵੇਂ ਆਪਣਾ ਮੁੱਦਾ ਪੰਜਾਬ ਦੇ ਪਾਣੀਆਂ ਦਾ ਮੁੱਦਾ, ਪੰਜਾਬ ਦੇ ਵਿੱਚ ਹੜ੍ਹ ਆਏ ਹੜ੍ਹਾਂ ਦਾ ਮੁੱਦਾ, ਜਾਂ ਪੰਜਾਬ ਦੇ ਵਿੱਚ ਪ੍ਰਵਾਸ ਹੋ ਰਿਹਾ ਉਹਦਾ ਮੁੱਦਾ, ਜਾਂ ਪੰਜਾਬ ਦੇ ਪਾਣੀ ਗੰਧਲੇ ਹੋ ਰਹੇ ਉਹਦਾ ਮੁੱਦਾ। ਦੇਖੋ ਜੀ, ਪੰਜਾਬ ਦੇ ਕੋਲੇ ਪੰਜਾਬ ਦੀ ਆਜ਼ਾਦੀ ਦੇ ਵੇਲੇ, ਆਜ਼ਾਦੀ ਤੋਂ ਪਹਿਲਾਂ ਆਪਣੇ ਕੋਲੇ ਇੱਕ ਸੌ ਸੱਠ ਐਮ ਏ ਐਫ ਪਾਣੀ ਸੀਗਾ, ਜਿਹੜਾ ਕਿ ਘਟ ਕੇ ਸਾਡੇ ਕੋਲੇ ਤੇਤੀ ਰਹਿ ਗਿਆ ਸੀ ਆਜ਼ਾਦੀ ਤੋਂ ਬਾਅਦ। ਤੇਤੀ ਤੋਂ ਬਾਅਦ ਤੇ ਬੀਬੀ ਇੰਦਰਾ ਦੀਆਂ ਮਿਹਰਬਾਨੀਆਂ ਦੇ ਕਾਰਨ ਜਿਹੜਾ ਸਾਡੇ ਕੋਲੇ ਗਿਆਰਾਂ ਐਮ ਏ ਐਫ ਰਹਿ ਗਿਆ ਸੀ। ਗਿਆਰਾਂ ਐਮ ਏ ਐਫ ਦੇ ਵਿੱਚੋਂ ਵੀ ਅਸੀਂ ਸਾਡੇ ਕੋਲੋਂ ਐਸ ਵਾਈ ਐਲ ਲੈ ਕੇ ਤੇ ਹੋਰ ਪਾਣੀ ਮੰਗ ਰਹੇ ਸੀਗੇ, ਜਾ ਰਹੇ ਸੀਗੇ, ਜਿਹਦੇ ਵਿੱਚੋਂ ਅੱਜ ਅਸੀਂ ਗਿਆਰਾਂ ਐਮ ਏ ਐਫ ਦੇ ਵਿੱਚੋਂ ਅੱਜ ਅਸੀਂ ਸੱਤ ਤੋਂ ਅੱਠ ਯੂਜ਼ ਕਰ ਰਹੇ ਹਾਂ।
ਉਹ ਉਹ ਕਹਿੰਦੇ ਉਹ ਸਾਂਭਿਆ ਨਹੀਂ ਜਾਂਦਾ ਪਾਣੀ, ਇੰਨਾ ਆਉਂਦਾ, ਫਿਰ ਤੁਹਾਨੂੰ ਵਿਅੰਗ ਕੱਸੇ ਜਾਂਦੇ ਤੁਹਾਡੇ ਉੱਤੇ ਵੀ ਸਾਂਭ ਲਓ, ਹੁਣ ਹੜ੍ਹ ਆ ਗਏ, ਹੁਣ ਰੱਖ ਲਓ ਜਿਹੜਾ ਰੱਖਣਾ।
ਬਾਈ ਜੀ, ਪੰਜਾਬ ਨੂੰ ਸਿੰਚਾਈ ਵਾਸਤੇ ਪਾਣੀ ਮਿਲੇ ਚਾਹੇ ਨਾ ਮਿਲੇ, ਪਰ ਪੰਜਾਬ ਨੂੰ ਡੋਬਣ ਵਾਸਤੇ ਪਾਣੀ ਜ਼ਰੂਰ ਮਿਲਦਾ, ਉਹ ਜ਼ਰੂਰ ਮਿਲਦਾ। ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਆ ਕਿ ਇੱਕ ਸਾਡੇ ਕੋਲੇ ਪ੍ਰਬੰਧ ਹੈਗਾ ਰਣਜੀਤ ਸਾਗਰ ਡੈਮ ਦਾ, ਉਹਦਾ ਪ੍ਰਬੰਧ ਤਾਂ ਪੰਜਾਬ ਕੋਲੇ ਆ, ਪਰ ਉਸ ਤੋਂ ਬਾਅਦ ਜਿਹੜਾ ਪ੍ਰਬੰਧ ਬੀਬੀਐਮਬੀ ਦਾ ਭਾਖੜਾ ਤੇ ਪੌਂਗ ਤੇ ਆ, ਉਹ ਤੇ ਸਾਡਾ ਅਧਿਕਾਰ ਹੀ ਹੈ ਨਹੀਂ। ਉੱਥੇ ਜਿਹੜੇ ਨਾਨ ਰਿਪੇਰੀਅਨ ਸੂਬੇ ਨੇ, ਜਿਨ੍ਹਾਂ ਦੇ ਵਿੱਚ ਦੀ ਦਰਿਆ ਨਹੀਂ ਲੰਘਦਾ, ਉਹ ਉੱਥੇ ਜ਼ਿਆਦਾ ਕਾਬਜ਼ ਹੋਏ ਹੋਏ ਨੇ। ਪੰਜਾਬ ਕੋਲੇ ਗਿਆਰਾਂ ਐਮ ਐਫ ਪਾਣੀ ਆ ਤੇ ਰਾਜਸਥਾਨ ਸਾਡੇ ਤੋਂ ਅਠਾਰਾਂ ਹਜ਼ਾਰ ਐਮ ਐਫ ਹਰੀਕੇ ਪੱਤਨ ਤੋਂ ਲੈ ਕੇ ਜਾ ਰਿਹਾ। ਹੁਣ ਜਦੋਂ ਇਹ ਹੜ੍ਹ ਆਏ ਬਈ, ਡੁੱਬਿਆ ਪੰਜਾਬ, ਰੁੜਿਆ ਪੰਜਾਬ, ਮਰਿਆ ਪੰਜਾਬ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਚੇਨਈ ਜਾ ਕੇ ਉੱਥੇ ਸਾਂਬਰ ਤੇ ਇਡਲੀ ਖਾ ਰਹੇ ਸੀਗੇ।
ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਤਾਂ ਹੈਗਾ ਵੀ ਦੇਖੋ ਕਿੱਦਾਂ ਪਜਾਮਾ ਚੱਕ ਕੇ ਉਹ ਮੁੱਖ ਮੰਤਰੀ ਤੁਸੀਂ ਤੁਰਿਆ ਫਿਰਦਾ ਦੇਖਿਆ। ਉਹ ਕਹਿੰਦੇ ਵੀ ਆਮ ਬੰਦਿਆਂ ਵਾਂਗ ਮੁੱਖ ਮੰਤਰੀ ਉੱਥੇ ਘੁੰਮਦੇ ਰਹੇ, ਲੋਕਾਂ ਦੀ ਸੇਵਾ 'ਚ ਰਹੇ, ਉਹਨਾਂ ਦੇ ਮੰਤਰੀ ਵਿਧਾਇਕ ਟੀਮਾਂ ਰਹੀਆਂ, ਵੀ ਮੁੱਖ ਮੰਤਰੀ ਨੇ ਕਿਹੜਾ ਪਾਣੀ ਰੋਕ ਲੈਣਾ ਸੀ? ਉਹ ਕਹਿੰਦੇ ਕੁਦਰਤੀ ਕਰੋਪੀ ਆ।
ਅੱਜ ਕਿੱਥੇ ਆ? ਅੱਜ ਦਿਖਾਓ। ਅੱਜ ਅਸੀਂ ਜਾਂਦੇ ਆ, ਆ ਉੱਥੇ ਜੇ ਲੱਗੀਆਂ ਪਈਆਂ ਤੇ ਆਮ ਲੋਕ ਨੇ, ਆਮ ਸੰਸਥਾਵਾਂ, ਗਿਣੀਆਂ ਚੁਣੀਆਂ ਸੰਸਥਾਵਾਂ ਉੱਥੇ ਕੰਮ ਕਰ ਰਹੀਆਂ। ਅੱਜ ਕਿੱਥੇ ਮੁੱਖ ਮੰਤਰੀ ਸਾਹਿਬ?
ਅੱਜ ਵੀ ਲੋੜ ਹੈਗੀ ਉੱਥੇ?
ਉੱਥੇ ਬਾਈ ਜੀ ਅੱਜ ਵੀ ਲੋੜ ਆ। ਲੋਕ ਤਾਂ ਲੋਕਾਂ ਦੀ ਕਣਕ ਨਹੀਂ ਬੀਜੀ ਗਈ, ਲੋਕਾਂ ਦੀਆਂ ਫਸਲਾਂ ਨਹੀਂ ਕਰਾਈਆਂ ਗਈਆਂ। ਮੁੱਖ ਮੰਤਰੀ ਸਾਹਿਬ, ਇਹ ਤਾਂ ਜੀ ਮਾਲ ਮਾਲਕਾਂ ਦਾ ਮਸ਼ਹੂਰੀ ਦਿੱਲੀ ਐਂਡ ਕੰਪਨੀ ਦੀ ਉਹ ਸੀ, ਇਹ ਤਾਂ ਸਿਰਫ ਫੋਟੋਆਂ ਖਿਚਾਉਣ ਵਾਸਤੇ ਸੀ। ਮੈਂ ਤੁਹਾਨੂੰ ਕੈਮਰੇ ਦੇ ਮਾਧਿਅਮ ਦੱਸਦਾ, ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਐਕਟਰ ਨੇ, ਬਹੁਤ ਵਧੀਆ ਤੇ ਬਹੁਤ ਵਧੀਆ ਉਹਨਾਂ ਦੀ ਡਾਇਰੈਕਸ਼ਨ ਆ, ਬਹੁਤ ਵਧੀਆ। ਉਹ ਉਹਦਾ ਐਕਟਰ ਨੇ, ਉਹ ਐਕਟਿੰਗ ਕਰ ਸਕਦੇ ਨੇ, ਉਹ ਸਟੇਜ ਚਲਾ ਸਕਦੇ ਨੇ, ਸਟੇਟ ਨਹੀਂ ਚਲਾ ਸਕਦੇ। ਸਾਡੇ ਤੋਂ ਗਲਤੀ ਹੋਈ ਆ। ਪੰਜਾਬ ਦੇ ਮੁੱਖ ਮੰਤਰੀ ਜਦੋਂ ਸਾਡਾ ਪੰਜਾਬ ਆਫਤ ਦੇ ਵਿੱਚ ਸੀਗਾ, ਉਦੋਂ ਚੇਨਈ ਦੇ ਵਿੱਚ ਸਾਂਬਰ ਖਾ ਰਹੇ ਸੀ। ਪੰਜਾਬ ਕੰਗਾਲ ਹੋ ਗਿਆ, ਪੰਜਾਬ ਕੰਗਾਲੀ ਵੱਲ ਨੂੰ ਜਾ ਰਿਹਾ, ਪੰਜਾਬ ਦੀ ਆਰਥਿਕ ਜਿਹੜੀ ਕੰਗਾਲੀ ਆ ਉਹ ਹੋ ਰਹੀ ਆ। ਪੰਜਾਬ
ਉਹ ਕਹਿੰਦੇ ਵੀਹ ਹਜ਼ਾਰ ਰੁਪਇਆ ਏਕੜ ਦਾ ਮੁਆਵਜ਼ਾ ਕਦੇ ਮਿਲਿਆ ਅੱਜ ਤੱਕ?
ਆਜੋ ਦੱਸ ਦਿਓ ਕਿੰਨਿਆਂ ਨੂੰ ਮਿਲਿਆ ਜੀ। ਲੋਕਾਂ ਦਾ ਉੱਥੇ ਬੁਰਾ ਹਾਲ ਆ, ਲੋਕ ਮਰ ਗਏ, ਪੰਜ ਲੱਖ ਏਕੜ ਪ੍ਰਭਾਵਿਤ ਹੋ ਗਈ, ਉੱਨੀ ਸੌ ਸੱਠ ਪਿੰਡ ਪ੍ਰਭਾਵਿਤ ਹੋ ਗਏ। ਦੱਸੋ ਕਿਹੜਾ ਇਹਨਾਂ ਦੇ kejriwal ਤਾਂ ਕਹਿੰਦੇ ਸੀ ਗੁਜਰਾਤ ਜਾ ਕੇ ਕਹੇ ਨਾ, ਅਸੀਂ ਤਾਂ ਇਕਵੰਜਾ ਹਜ਼ਾਰ ਰੁਪਈਆ ਦਿੱਤਾ ਪੰਜਾਬ ਨੂੰ ਤੁਰੰਤ ਮਹੀਨੇ ਦੇ ਵਿੱਚ ਵਿੱਚ। ਕਿਹੜਾ ਦਿੱਤਾ? ਕੋਈ ਨਹੀਂ ਦਿੱਤਾ ਬਾਈ ਜੀ।
ਫਿਰ ਉਹ ਕਹਿੰਦੇ ਰੇਤਾ ਚੱਕਣ ਦੀ ਅਸੀਂ ਤੁਹਾਨੂੰ ਇਜਾਜ਼ਤ ਦਿੱਤੀ ਵੀ ਜਿਹੜਾ ਰੇਤਾ ਆਇਆ ਚੁਕਾਓ, ਤੁਹਾਡਾ ਹੀ ਆ ਉਹ,
ਇਹ ਕਹਿੰਦੇ ਸਾਡੇ ਰੇਤ ਸਾਡੇ ਖੇਤ, ਇਹੀ ਨਾਰਾ, ਹਾਂ ਇਹੀ ਕਹਿਣਾ, ਜਿਹਦੇ ਰੇਤ ਉਹਦੇ ਖੇਤ ਕਿਹਾ ਨਾ।
ਜਿਹਦਾ ਖੇਤ ਉਹਦੀ ਰੇਤ।
ਇਹ ਤਾਂ ਜੀ ਜਿਹਦੇ ਖੇਤ ਆ ਉਹਦੀ ਰੇਤ ਹੈ ਨਹੀਂ ਕਿ, ਇਹ ਤਾਂ ਵੱਡੇ ਮਗਰਮੱਛਾਂ ਦੀ ਰੇਤ ਆ ਤੇ ਵੱਡੇ ਮਗਰਮੱਛਾਂ ਨੇ ਖੇਤ ਉੱਥੇ ਕਾਬਜ਼ ਕੀਤੇ ਹੋਏ ਨੇ। ਉੱਥੇ ਜਾ ਕੇ ਵੇਖੋ, ਤੁਹਾਡੇ ਰੋਪੜ ਦੇ, ਤੁਹਾਡੇ ਲੁਧਿਆਣੇ ਦੇ, ਜਲੰਧਰ ਦੇ, ਹਰੀਕੇ ਪੱਤਨ ਜਾ ਕੇ ਤਾਂ ਵੇਖੋ, ਵੱਡੇ ਵੱਡੇ ਉੱਥੇ ਬੈਠੇ ਮਤਲਬ ਰੇਤਾ ਕੱਢਣ ਵਾਲੇ। ਆਮ ਜਿਹੜਾ ਕਿਸਾਨ ਹੈ, ਕਿਸਾਨ ਕੋਲੇ ਤਾਂ ਭਾਈ ਜੀ ਪੈਲੀ ਕਰਾਉਣ ਵਾਸਤੇ, ਬਣਾਉਣ ਵਾਸਤੇ ਵੀ ਡੀਜ਼ਲ ਹੈ ਨਹੀਂ। ਕਿਸਾਨ ਤਾਂ ਐਡਾ ਕੁ ਜ਼ਿਆਦਾ ਔਖਾ ਹੋਇਆ ਪਿਆ ਵੀ ਉੱਥੇ ਆਉਣ ਵਾਲਾ ਜਿਹੜਾ ਰੁਜ਼ਗਾਰ ਉਹ ਦਿਹਾੜੀ ਕਰਨ ਨੂੰ ਮਜਬੂਰ ਆ। ਮੈਂ ਤੁਹਾਨੂੰ ਗੱਲ ਦੱਸਦਾ, ਪੰਜ ਲੱਖ ਏਕੜ ਪ੍ਰਭਾਵਿਤ ਹੋਈ, ਪੰਜ ਲੱਖ ਦੇ ਵਿੱਚ ਨੌ ਸੌ ਉੱਨੀ ਸੌ ਸੱਠ ਪਿੰਡ ਪ੍ਰਭਾਵਿਤ ਹੋਏ। ਮੁੱਖ ਮੰਤਰੀ ਸਾਹਿਬ ਬਸ ਇੱਕ ਮੁਰਗੀਆਂ ਦਾ, ਕੁੱਕੜੀਆਂ ਦਾ ਇਹਦਾ ਮੁਆਵਜ਼ਾ ਮਿਲੂ, ਕਿਹਦਾ ਮੁਆਵਜ਼ਾ ਮਿਲਿਆ ਅੱਜ ਤੱਕ ਮਿਲਿਆ ਕਿਹਦਾ? ਦੂਜੀ ਗੱਲ, ਬੀਬੀਐਮਬੀ, ਪੌਂਗ ਤੇ ਭਾਖੜਾ, ਕੀ ਕਿਹਦੀ ਉਹ ਕਾਰਸ਼ਤਾਨੀ ਆ, ਕਿਹਦੀ ਉਹ ਕੀ ਇਹ ਸਾਜ਼ਿਸ਼ ਆ, ਕੀ ਇਹ ਨਲਾਇਕੀ ਆ? ਅੱਜ ਇਹਨਾਂ ਨੇ ਦੋ ਸੌ ਦੋ ਦਿਨ ਦਾ ਸੈਸ਼ਨ ਵੀ ਬੁਲਾਇਆ ਸੀ ਇਹਨਾਂ ਨੇ, ਅੱਜ ਤੱਕ ਬੀਬੀਐਮਬੀ ਤੇ ਕੋਈ ਕਾਰਵਾਈ ਕਾਹਤੋਂ ਨਹੀਂ ਹੋਈ? ਇਹਨਾਂ ਦੇ ਕਿਸੇ ਵੀ ਵਿਧਾਇਕ ਨੇ ਕਾਰਵਾਈ ਦੀ ਮੰਗ ਕਿਉਂ ਨਹੀਂ ਕੀਤੀ?
ਉਹ ਕਹਿੰਦੇ ਅਸੀਂ ਗਏ ਸੀ ਉੱਥੇ, ਅਸੀਂ ਧਰਨਾ ਵੀ ਲਾਇਆ ਸੀ, ਫਿਰ ਤੁਹਾਡੇ ਵਰਗੇ ਜਿਹੜੇ ਉੱਥੇ ਜਾ ਕੇ ਨਾਲੇ ਦੇ ਉੱਤੇ ਬੋਲਦੇ ਆ, ਉਹ ਉਹ ਤਾਂ ਆਏ ਨਹੀਂ, ਪਾਣੀਆਂ ਦੇ ਰਾਖੇ ਪਹੁੰਚੇ ਨਹੀਂ ਉੱਥੇ,
ਕਿ ਕਿਹੜਾ ਬੋਲਿਆ ਇਹ? ਹੁਣ ਹੁਣ ਇਹ ਪਿੱਛੇ ਜੇ ਇੱਕ ਇੱਥੋਂ ਦੇ ਐਮਪੀ ਦਾ ਵੀ ਆਇਆ, ਜਿਹੜਾ ਬਿਨਾਂ ਚੁਣਿਆ ਹੋਇਆ ਵਿਧਾਇਕ ਨਹੀਂ ਬਣਿਆ ਉਹ, ਤੇ ਉਹ ਆਪਣਾ ਕੈਬਨਿਟ ਮੰਤਰੀ ਕੀ ਰੇਲ ਮੰਤਰੀ ਬਣ ਗਿਆ। ਉਹ ਕਹਿੰਦਾ ਸੀ ਕਿ ਇਹ ਤਾਂ ਉਹੀ ਚਿਹਰੇ ਨੇ, ਕਿਤੇ ਬੁੱਢੇ ਨਾਲੇ ਤੇ ਹੋ ਜਾਂਦੇ ਨੇ, ਕਿਤੇ ਯੂਨੀਵਰਸਿਟੀ ਹੋ ਜਾਂਦੇ ਨੇ, ਕਿਤੇ ਕਿੱਥੇ ਹੋ ਜਾਂਦੇ ਨੇ, ਸਾਰੇ ਘੋੜੇ ਖੱਚਰਾਂ।
ਘੋੜੇ ਖੱਚਰਾਂ ਭਜਾਈ ਫਿਰੀ ਜਾਂਦੇ। ਕਹਿੰਦੇ
ਤੇ ਅਸੀਂ ਕਹਿੰਦੇ ਭਾਈ ਤੂੰ ਤਾਂ ਹਰਿਆ ਹੋਇਆ ਬਿੱਟੂ ਸਾਹਿਬ, ਤੁਸੀਂ ਤਾਂ ਹਰੇ ਹੋਏ ਹੋ, ਤੁਹਾਨੂੰ ਤਾਂ ਲੋਕਾਂ ਨੇ ਚੁਣਿਆ ਵੀ ਨਹੀਂ ਹੈਗਾ, ਤੁਸੀਂ ਤਾਂ ਫੇਰ ਵੀ ਮੰਤਰੀ ਬਣ ਗਏ।
ਉਹਨਾਂ ਨੇ ਕਹਿਣਾ ਤੁਸੀਂ ਤਾਂ ਜਿੱਤੇ ਵੀ ਨਹੀਂ ਕਦੀ, ਤੁਸੀਂ ਤਾਂ ਲੜੇ ਵੀ ਨਹੀਂ।
ਅਸੀਂ ਤਾਂ ਅਸੀਂ ਤਾਂ ਪੰਜਾਬ ਦੀ ਹਮੇਸ਼ਾ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰ ਰਹੇ ਹਾਂ, ਸਾਡੇ ਇਲਾਕੇ ਦੀ ਗੱਲ ਕਰ ਰਹੇ ਹਾਂ। ਜਿਵੇਂ ਗੱਲ ਕਰ ਰਹੇ ਹਾਂ ਜੀਰਾ ਸ਼ਰਾਬ ਫੈਕਟਰੀ ਦੀ ਗੱਲ ਕਰ ਰਹੇ ਹਾਂ, ਜੇ ਅਸੀਂ ਗੱਲ ਕਰ ਰਹੇ ਹਾਂ ਬੁੱਢੇ ਨਾਲੇ ਦੀ ਗੱਲ ਕਰ ਰਹੇ ਹਾਂ। ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦੀ ਧਰਤੀ ਦੇ ਵਿੱਚੋਂ ਛੱਤੀ ਮਿਲੀਅਨ ਕਿਊਬਿਕ ਮੀਟਰ ਪਾਣੀ ਹਰ ਸਾਲ ਕੱਢਿਆ ਜਾਂਦਾ ਤੇ ਚੌਵੀ ਮਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਰੀਚਾਰਜ ਹੁੰਦਾ, ਤੇ ਬਹੁਤ ਵੱਡੇ ਪੈਮਾਨੇ ਤੇ ਕਿਸਾਨ ਕਿਸਾਨਾਂ ਨੂੰ ਦੋਸ਼ੀ ਠਹਿਰਾਇਆ ਜਾਂਦਾ ਨਾ, ਪਰ ਬਹੁਤ ਵੱਡੇ ਪੈਮਾਨੇ ਤੇ ਇੰਡਸਟਰੀਆਂ, ਫੈਕਟਰੀਆਂ ਧਰਤੀ ਦੇ ਹੇਠੋਂ ਪਾਣੀ ਕੱਢ ਰਹੀਆਂ ਪੰਜਾਬ ਦੇ। ਬਿੱਟੂ ਸਾਹਿਬ ਦੱਸੋ, ਆ ਚਲੋ ਤੁਸੀਂ ਲੱਗੋ ਅੱਗੇ, ਆ ਡਾਈਂਗ ਵਾਲੀਆਂ ਫੈਕਟਰੀਆਂ ਕਰੋ ਬੰਦ। ਆ ਬੁੱਢੇ
ਉਹ ਕਹਿੰਦੇ ਕੱਲਾ ਕਿਸਾਨ ਅੰਨਦਾਤਾ ਨਹੀਂ ਹੈਗਾ, ਉਦਯੋਗਪਤੀ ਵੀ ਅੰਨਦਾਤਾ ਹੈ। ਲੱਖਾਂ ਬੰਦਿਆਂ ਦੀ ਰੋਟੀ ਦਾ ਡੱਬਾ ਉਦਯੋਗਪਤੀਆਂ ਕਰਕੇ ਭਰ ਕੇ ਆਉਂਦਾ ਘਰੋਂ।
ਤੇ ਦੇਖੋ ਜੀ, ਕਿਉਂ ਕਿਸਾਨ, ਜੇ ਕਿਸਾਨ ਰੋਟੀ ਨਾ ਬਣਾਵੇ, ਕਿਸਾਨ ਕਣਕ ਨਾ ਬੀਜੇ, ਤੇ ਉਦਯੋਗ ਇਹਨਾਂ ਦੇ ਚੱਲ ਜਾਣ। ਉਦਯੋਗ ਵਾਲਿਆਂ ਨੇ ਹਮੇਸ਼ਾ ਪੰਜਾਬ ਨੂੰ ਬਿਮਾਰੀਆਂ ਦਿੱਤੀਆਂ। ਅਸੀਂ ਉਦਯੋਗ ਦੇ ਖਿਲਾਫ ਨਹੀਂ ਹੈਗੇ। ਉਦਯੋਗ ਲਾਓ, ਸਾਡੀ ਕਿਸਾਨੀ ਦੇ ਨਾਲ ਲਾਓ, ਸਾਡੀ ਕੋਈ ਬਾਗਬਾਨੀ ਦੇ ਨਾਲ ਲਾਓ, ਸਾਡੇ ਕੋਈ ਡੇਅਰੀ ਪ੍ਰੋਡਕਟ ਦੇ ਜੋ ਉਦਯੋਗ ਲਾਓ, ਤੇ ਜਿਹਦੇ ਨਾਲ ਪੰਜਾਬ ਉੱਪਰ ਹੋਵੇ। ਪਰ ਉਦਯੋਗ ਤੁਸੀਂ ਕਿਹੜਾ ਲਾ ਰਹੇ ਹੋ? ਇੰਡਸਟਰੀਆਂ ਕਿਹੜੀਆਂ ਲਾ ਰਹੇ ਹੋ? ਜਿਹੜੀਆਂ ਸਾਊਥ ਇੰਡੀਆ ਵਿੱਚ ਬੈਨ ਨੇ, ਜਿਹੜੀਆਂ ਅਦਰ ਸਟੇਟਾਂ ਵਿੱਚ ਬੈਨ ਨੇ, ਉਹ ਇੰਡਸਟਰੀਆਂ ਤੁਸੀਂ ਧੜਾ ਧੜ ਲਿਆ ਰਹੇ ਹੋ। ਰਹੀ ਤਾਂ ਗੱਲ ਬਿੱਟੂ ਦੀ, ਬਿੱਟੂ ਐਡਾ ਕੋਈ ਸੁਹਿਰਦ ਨਹੀਂ। ਬਿੱਟੂ ਉਹ ਪਰਿਵਾਰ ਆ ਜਿਹਨੇ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ, ਤੇ ਉਹ ਘਾਣ ਸਾਡੇ ਇਲਾਕੇ ਦੇ ਵਿੱਚ ਹੋਇਆ, ਉਹ ਹੋਇਆ, ਉਹ ਉਹ ਉਹਨਾਂ ਵਿੱਚੋਂ ਇਹਨਾਂ ਬਾਰੇ ਜ਼ਿਆਦਾ ਨਹੀਂ ਬੋਲਣਾ ਚਾਹੀਦਾ। ਗੱਲ ਰਹਿੰਦੀ ਆ ਮੁੱਖ ਮੰਤਰੀ ਸਾਹਿਬ ਦੀ। ਮੁੱਖ ਮੰਤਰੀ ਸਾਹਿਬ ਨੇ ਪੰਜਾਬ, ਇਹ ਮੁੱਖ ਮੰਤਰੀ ਸਾਹਿਬ ਭੰਗੜੇ ਨਹੀਂ ਪਾ ਰਹੇ, ਮੁੱਖ ਮੰਤਰੀ ਨੇ ਪੰਜਾਬ ਦੇ ਭੰਗੜੇ ਪਾ ਦੇ, ਪੰਜਾਬ ਦੇ ਭੰਗੜੇ ਪੈ ਗਏ ਆ ਜੀ। ਪੰਜਾਬ ਚਾਰ ਲੱਖ ਕਰੋੜ ਦਾ ਕਰਜ਼ਾਈ ਹੋ ਗਿਆ, ਤੇ ਪੰਜਾਬ ਦਾ ਜਿਹੜਾ ਧਰਤੀ ਦਾ ਹੇਠਲਾ ਪਾਣੀ ਆ ਉਹ ਵੀ ਕੰਗਾਲੀ ਵੱਲ ਜਾ ਰਿਹਾ, ਤੀਜੇ ਪੱਧਰ ਤੇ, ਤੀਜੇ ਪੱਤ ਤੇ ਪਤਾਲ ਤੇ ਜਾ ਵੜਿਆ ਪਾਣੀ। ਜੇ ਪੰਜਾਬ ਦਾ ਪਾਣੀ ਨਾ ਬਚਾਇਆ ਗਿਆ, ਜੇ ਪੰਜਾਬ ਦੀ ਅਰਥ ਵਿਵਸਥਾ ਕੰਟਰੋਲ ਨਾ ਕੀਤੀ ਗਈ, ਪੰਜਾਬ ਦੇ ਭੰਗੜੇ ਪੈ ਜਾਣੇ ਆ। ਜੇ ਸਰਕਾਰ ਨੇ ਇਹਨੇ ਕੁਛ ਨਾ ਕੀਤਾ, ਫਿਰ ਸਤਾਈ ਵਿੱਚ ਸਤਾਰ ਸਰਕਾਰ ਦੇ ਭੰਗੜੇ ਪੈਣਗੇ।
ਉਹ ਕਹਿੰਦੇ ਉਹ ਕਹਿੰਦੇ ਵੀ ਮੈਨੂੰ ਇੰਨੇ ਲੋਕਾਂ ਨੇ ਚੁਣਿਆ, ਲੱਖਾਂ ਲੋਕਾਂ ਨੇ ਚੁਣਿਆ ਤੇ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਨਿਸ਼ਚਿੰਤ ਹੋ ਜਾਓ, ਸਾਰਾ ਕੁਝ ਮੈਂ ਦੇਖ ਲੂੰਗਾ। ਜਦੋਂ ਵੀ ਕਿਤੇ ਇਲੈਕਸ਼ਨ 'ਚ ਜਾਂਦੇ ਆ, ਉਹ ਕਹਿੰਦੇ ਬਸ ਸਾਰਾ ਕੁਝ ਮੇਰੇ ਤੇ ਛੱਡ ਦਿਓ, ਮੈਂ ਸਭ ਕੁਝ ਸਕੀਮਾਂ ਘੜੀਆਂ ਹੋਈਆਂ, ਸਭ ਕੁਝ ਮੇਰਾ ਤੈਅ ਆ, ਮੈਨੂੰ ਸਾਰਾ ਕੁਝ ਪਤਾ ਹੈ ਵੀ ਤੁਸੀਂ ਮੇਰੇ ਤੇ ਛੱਡ ਦਿਓ, ਮੈਨੂੰ ਚੁਣਿਆ ਹੋਇਆ ਲੋਕਾਂ ਨੇ।
ਮੈਂ ਮੈਂ ਤੁਹਾਨੂੰ ਦੱਸਦਾ ਜੀ, ਜਿਨ੍ਹਾਂ ਲੋਕਾਂ ਨੇ ਚੁਣਿਆ ਹੋਇਆ ਮੁੱਖ ਮੰਤਰੀ ਉਹਨੂੰ, ਉਹਨਾਂ ਵਿੱਚੋਂ ਮੈਂ ਵੀ ਹਾਂ। ਮੈਂ ਨਾਲੇ ਹੁਣ ਦਾ ਨਹੀਂ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਤੇ ਅਸੀਂ ਘਰੋਂ ਰੋਟੀ ਪੈਕ ਕਰਕੇ ਤੇ ਮੁੱਖ ਮੰਤਰੀ ਸਾਹਿਬ ਦੇ ਪਿੱਛੇ ਜਾਂਦੇ ਹੁੰਦੇ ਸੀ। ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਿਹਾ ਵੀ ਸੀ, ਮੈਂ ਕਿਹਾ ਮੁੱਖ ਮੰਤਰੀ ਸਾਹਿਬ, ਜਦੋਂ ਸਾਡੀ ਮੀਟਿੰਗ ਹੋਈ ਸੀ, ਮੈਂ ਕਿਹਾ ਮੁੱਖ ਮੰਤਰੀ ਸਾਹਿਬ ਮੱਕੜ ਤੁਸੀਂ ਆਂਦੇ ਹੁੰਦੇ ਨਾ? ਆਂਦਾ ਹਾਂ। ਮੈਂ ਕਿਹਾ ਮੈਂ ਉਹੀ ਹਾਂ। ਫਿਰ ਉਹ ਗੱਲਾਂ ਨਹੀਂ, ਚੁਣਿਆ ਤਾਂ ਅਸੀਂ ਵੀ ਹੈਗਾ, ਤਾਂ ਹੀ ਗੁੱਸਾ ਆਉਂਦਾ ਨਾ। ਮੁੱਖ ਮੰਤਰੀ ਸਾਹਿਬ ਅੱਜ ਚਾਰ ਸਾਲ ਹੋ ਚੱਲੇ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਕਹਿੰਦਾ ਇਹਨਾਂ ਦੇ ਮੁੱਦੇ ਕੀ ਆ? ਮੇਰੀਆਂ ਅੱਖਾਂ ਚ ਅੱਖਾਂ ਪਾਓ, ਮੈਂ ਤੇਰੇ ਆਮ ਕਾਗਜ਼ ਫਰੋਲ ਲੂੰ, ਫਾਈਲਾਂ ਬਣੀ ਜਾਂਦੀਆਂ, ਆਹ ਤਿਆਰ ਹੋ ਗਈਆਂ।
ਤੁਸੀਂ ਅੱਜ ਅੱਜ ਨਕਲੀ ਮੁੱਖ ਮੰਤਰੀ ਜਿਹੜੇ ਬਣਾਏ ਹੋਏ ਸੀ ਮਖੌਟਾ ਪਾ ਕੇ, ਉਹਨਾਂ ਦੀ ਅੱਖਾਂ 'ਚ ਕਹਿ ਰਹੇ ਸੀ ਤੁਸੀਂ ਅੱਖਾਂ ਪਾਓ, ਅਸਲੀ ਦੇ ਪਾ ਲਓਗੇ?
ਅਸੀਂ ਤਾਂ ਇਹਦੇ ਮਾਧਿਅਮ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਹਾਂ, ਅੱਜ ਪੰਜਾਬ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਮੰਗ ਕਰ ਰਿਹਾ ਜੀ, ਪੰਜਾਬ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਜਵਾਬ ਮੰਗ ਰਿਹਾ ਜੀ। ਪੰਜਾਬ ਦੇ ਵਿੱਚ ਹਾਲਾਤ ਵੱਧ ਤੋਂ ਬਦਤਰ ਹੋਈ ਜਾਂਦੇ ਨੇ। ਪੰਜਾਬ ਹੜ੍ਹਾਂ ਦੇ ਵਿੱਚ ਡੁੱਬਿਆ, ਤੁਹਾਡੀ ਸਰਕਾਰ ਦੇ ਵਿੱਚ ਤੇਈ ਦੇ ਵਿੱਚ ਡੁੱਬ ਗਿਆ, ਪੱਚੀ ਦੇ ਵਿੱਚ ਡੁੱਬ ਗਿਆ, ਹੁਣ ਕਦੋਂ ਡੁੱਬੂਗਾ ਉਹ ਵੀ ਸਾਨੂੰ ਦੱਸ ਦਿਓ। ਪੰਜਾਬ ਅੱਖਾਂ 'ਚ ਅੱਖਾਂ ਪਾ ਰਿਹਾ। ਪੰਜਾਬ ਦੀ ਨੌਜਵਾਨੀ ਨਸ਼ੇ ਵੱਲ ਜਾ ਰਹੀ ਆ, ਪੰਜਾਬ ਤੁਹਾਡੇ ਅੱਖਾਂ 'ਚ ਅੱਖਾਂ ਪਾ ਕੇ ਜਵਾਬ ਮੰਗਦਾ ਜੀ। ਪੰਜਾਬ ਦੀ ਨੌਜਵਾਨੀ ਆਹ ਬਾਹਰ ਜਾ ਰਹੀ ਹੈ। ਇਹ ਤਾਂ ਆਂਹਦੇ ਸੀ ਨਾ ਅੰਗਰੇਜ਼ ਕੰਮ ਕਰਨਗੇ, ਗੋਰੇ ਕੰਮ ਕਰਨਗੇ, ਅੱਜ ਸਾਰੇ ਕਹਿੰਦੇ ਆ ਬਈ ਬਾਹਰ ਭੱਜੋ, ਇੱਥੇ ਕੁਛ ਨਹੀਂ ਹੈਗਾ। ਪੰਜਾਬ ਦੇ ਹਾਲਾਤ ਹੀ ਇੰਨੇ ਮਾੜੇ ਕਰਤੇ ਆ। ਅੱਜ ਪੰਜਾਬ ਦੀ ਨੌਜਵਾਨੀ ਤੁਹਾਡੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਹੀ ਹੈ।
ਥੱਲੇ ਕਮੈਂਟ ਆਉਣੇ ਆ, ਦੇਖੋ ਕਮੈਂਟਾਂ ਦੇ ਵਿੱਚ ਉਹਨਾਂ ਨੇ ਲਿਖਣਾ ਵੀ ਇਹ ਵਿਹਲੇ, ਗੱਲ ਨਹੀਂ ਬਾਤ ਨਹੀਂ, ਚੱਕ ਕੇ ਬਸ ਲੱਤਾਂ ਖਿੱਚਣ ਲੱਗ ਜਾਂਦੇ ਜਦੋਂ ਦੇਖੋ ਸਰਕਾਰ ਦਾ ਵਿਰੋਧ ਹੀ ਕਰੀ ਜਾਣਾ ਇਹਨਾਂ ਨੇ, ਕਦੀ ਹੱਕ 'ਚ ਕੋਈ ਗੱਲ ਨਹੀਂ ਕਰਨੀ।
ਹੱਕ 'ਚ ਗੱਲ ਕੀ ਕਰੀਏ ਜਦੋਂ ਸਰਕਾਰ ਪੰਜਾਬ ਦੇ ਹੱਕ ਵਿੱਚ ਖੜੂਗੀ? ਇਹ ਵੀ ਵਿਹਲੇ ਸੀਗੇ, ਇਹ ਵੀ ਵਿਹਲੇ ਸੀ ਦੋ ਹਜ਼ਾਰ ਤੇਰਾਂ ਬਾਰਾਂ 'ਚ, ਇਹ ਵੀ ਐਂ ਤੁਰੇ ਫਿਰਦੇ ਹੁੰਦੇ ਸੀ, ਕਿਤੇ ਕਿੱਥੇ ਜਾ ਵੜੇ, ਕਿਤੇ ਕਿੱਥੇ ਜਾ ਵੜੇ, ਟੋਟ ਮਾਰਦੇ ਹੁੰਦੇ ਸੀ ਹਰੇਕ ਨੂੰ। ਇਹਨਾਂ ਦੀ ਇਹ ਵੀ ਵਿਹਲੇ ਸੀ ਨਾ, ਵਿਹਲੇ ਹੁਣ ਰੱਬ ਨੇ ਸਤਾਈ 'ਚ ਇਹਨਾਂ ਨੂੰ ਵੀ ਵਿਹਲੇ ਕਰ ਦੇਣਾ, ਫਿਰ ਇਹ ਵੀ ਇਹੀ ਗੱਲਾਂ ਕਰਨਗੇ। ਜਦੋਂ ਇਹ ਵਿਹਲੇ ਹੋ ਗਏ ਫਿਰ ਇਹੀ ਗੱਲਾਂ ਕਰਨਗੇ।
ਉਹ ਕਹਿੰਦੇ ਨਹੀਂ ਅਸੀਂ ਨਹੀਂ ਵਿਹਲੇ ਹੋਣਾ, ਸਾਡਾ ਤਾਂ ਲੰਮਾ ਚੱਲਣਾ ਇਹ ਕੰਮ, ਸਾਨੂੰ ਪਿਆਰ ਬਹੁਤ ਕਰਦੇ ਲੋਕ।
ਇਹ ਪਿਆਰ ਲੋਕੀ ਹੁਣ ਕਰਦੇ ਆ ਨਾ, ਆ ਬਾਈ ਵਿੱਚ ਗਲਤੀ ਕਰ ਲਈ ਲੋਕਾਂ ਨੇ ਪਿਆਰ ਕਰਕੇ। ਕੋਈ ਨਹੀਂ, ਪਿਆਰ ਦੇ ਤੰਦ ਜਿਹੜੇ ਲੋਕਾਂ ਨੇ ਬੁਣੇ ਆ, ਇਹ ਸਤਾਈ ਦੇ ਵਿੱਚ ਤੋੜਨਗੇ, ਇਹ ਟੁੱਟਣਗੇ ਤੰਦ। ਇਹ ਲੋਕ ਵਿਹਲੇ ਨਹੀਂ, ਲੋ ਜਿਹੜਾ ਪੰਜਾਬ ਨੇ ਸ਼ਹਿਰ ਦਾ ਪੰਜਾਬ ਜਾਗਦਾ। ਜੇ ਤਾਂ ਜੇ ਇਹ ਗੱਲ ਕਹੀਏ ਤਾਂ ਆਪਾਂ ਭਗਤ ਸਿੰਘ ਨੂੰ ਕਹਿ ਦਿੰਦੇ ਇਹ ਤਾਂ ਵਿਹਲਾ ਐਵੇਂ ਆਜ਼ਾਦੀ ਵਾਸਤੇ ਤੁਰਿਆ ਫਿਰਦਾ, ਤੇ ਆਪਾਂ ਕਰਤਾਰ ਸਿੰਘ ਸਰਾਭੇ ਨੂੰ ਕਹਿ ਦਿੰਦੇ ਲੈ ਇਹ ਤਾਂ ਵਿਹਲਾ ਐਵੇਂ ਤੁਰਿਆ ਫਿਰਦਾ। ਆਪਾਂ ਸ਼ਹੀਦ ਊਧਮ ਸਿੰਘ ਨੂੰ ਕਹਿ ਦਿੰਦੇ ਇਹ ਤਾਂ ਵਿਹਲਾ ਸੀ ਜੀ, ਇਹ ਇੰਗਲੈਂਡ ਦੇ ਵਿੱਚ ਐਵੇਂ ਉੱਥੇ ਇੱਕੀ ਸਾਲ ਇਹਨੇ ਲਾਏ ਉੱਤੇ ਇੱਕੀ ਸਾਲ ਬਾਅਦ ਐਵੇਂ ਵਿਹਲੇ ਨੇ ਬਦਲਾ ਲੈ ਲਿਆ।
ਭਗਤ ਸਿੰਘ ਦੀ ਗੱਲ ਕਰਕੇ ਫਿਰ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਵੇਂ ਭੰਡ ਸਕਦੇ ਹੋ? ਉਹ ਤਾਂ ਕਹਿੰਦੇ ਅਸੀਂ ਉਹਨਾਂ ਦੇ ਰਾਹਾਂ ਦੇ ਉੱਤੇ ਹੀ ਆ, ਅਸੀਂ ਤਾਂ ਉਹਨਾਂ ਦੀ ਤਸਵੀਰ ਲਾਈ ਆ ਆਪਣੇ ਪਿੱਛੇ ਹਮੇਸ਼ਾ ਦਫ਼ਤਰਾਂ ਦੇ ਵਿੱਚ, ਸਾਡੀ ਤਾਂ ਸੋਚ ਹੀ ਉਹਨਾਂ ਵਾਲੀ, ਸਾਡੀ ਪੱਗ ਉਹਨਾਂ ਵਾਲੀ ਆ।
ਇਹਨਾਂ ਕੋਲ ਨਾਰਾ ਵੀ ਉਹਨਾਂ ਵਾਲਾ ਹੈਗਾ ਨਾ, ਇਨਕਲਾਬੀ। ਇਹ ਇਨਕਲਾਬੀ ਨਹੀਂ ਹੈਗੇ, ਇਹ ਇਨਕਲਾਬ ਵਾਲੇ ਆ। ਇਹ ਇਨਕਲਾਬ ਮਤਲਬ ਦਿੱਲੀ ਵਾਲਿਆਂ ਦਾ ਲਾਭ ਵਾਲੇ ਆ। ਇਹ ਇਹ ਦਿੱਲੀ ਵਾਲਿਆਂ ਦੇ ਲਾਭ ਵਾਲੇ ਆ, ਇਨਕਲਾਬੀ ਨਹੀਂ ਹੈਗੇ, ਇਨਕਲਾਬ ਵਾਲੇ ਆ। ਇਹ ਇਹ ਮੁਖੋਟੇ ਪਾਏ ਨੇ ਸਰਦਾਰ ਸ਼ਹੀਦ ਭਗਤ ਸਿੰਘ ਜੀ ਦੇ ਦਸਤਾਰ ਬੰਨ੍ਹ ਕੇ ਸਜਾ ਕੇ ਤੁਸੀਂ ਖਟਕੜ ਕਲਾਂ ਸਹੁੰ ਖਾ ਕੇ ਕੀ ਉਹਨਾਂ ਦੇ ਪੂਰਨਿਆਂ ਤੇ ਚੱਲੇ ਹੋ?
ਆ ਤੁਹਾਡੇ ਆ ਚੱਕ ਕੇ ਕੱਲ ਪੰਜਾਬ ਦੇ ਵਿੱਚ ਇੱਕ ਹੋਰ ਨੂੰ ਨਹੀਂ ਚੇਅਰਮੈਨੀ ਦਿੱਤੀ, ਉਹ ਜਿਹੜਾ ਸ਼ੈਂਟੀ ਜੀ ਆ, ਦਿੱਤੀ ਨਾ। ਆ ਦਿੱਲੀ ਸਾਰੀ ਕਾਬਜ਼ ਹੋਈ ਫਿਰਦੀ ਆ, ਹੋਈ ਨਹੀਂ ਫਿਰਦੀ? ਆ ਤੁਸੀਂ kejriwal ਦੇ ਥੱਲੇ ਲੱਗੇ ਫਿਰਦੇ, ਲੱਗੇ ਨਹੀਂ ਫਿਰਦੇ? ਦੱਸੋ, ਨਹੀਂ ਲੱਗੇ ਤਾਂ ਦੱਸੋ। ਮਨੀਸ਼ ਸਿਸੋਦੀਆ ਦੇ ਥੱਲੇ ਨਹੀਂ ਲੱਗੇ? ਲੱਗੇ ਤਾਂ ਦੱਸੋ। ਤੁਸੀਂ ਲੱਗੇ ਹੋਏ ਹੋ, ਤੁਸੀਂ ਦੱਬੇ ਹੋਏ ਹੋ।
ਉਹ ਕਹਿੰਦੇ ਤਜਰਬੇ ਵਾਲੇ ਬੰਦੇ ਜੇ ਅੱਗੇ ਆਉਂਦੇ ਆ, ਸਾਨੂੰ ਭਾਵੇਂ ਜਿੱਥੋਂ ਮਰਜ਼ੀ ਲੱਭਣਾ ਪਵੇ ਬੰਦਾ ਤਜਰਬੇ ਵਾਲਾ, ਦੂਰ ਦਰਾਡੇ ਤੋਂ ਵੀ ਲੱਭਣਾ ਪਵੇ, ਅਸੀਂ ਤਾਂ ਪੰਜਾਬ 'ਚ ਲਿਆ ਕੇ ਬਿਠਾਵਾਂਗੇ ਉਹਦੇ ਤਜਰਬੇ ਕਰਕੇ।
ਇਹਨਾਂ ਨੇ ਆਪਦਾ ਭਾਂਡਾ ਹੀ ਸਲਾਉਣਾ, ਇਹ ਆਪਦਾ ਭਾਂਡਾ ਹੀ ਸਲਾਉਣਗੇ। ਮੈਂ ਬਾਹਲੇ ਸ਼ਬਦ ਨਹੀਂ ਵਰਤਣਾ ਚਾਹੁੰਦਾ। ਉਹ ਇਹ ਦੂਜਿਆਂ ਨੂੰ ਮਾੜਾ ਕਹਿਣਾ, ਇਹਨਾਂ ਨੇ ਆਪਦਾ ਭਾਂਡਾ ਸਲਾਉਣਾ। ਇਹ ਇਹ ਨਾ ਇਹਨਾਂ ਦੇ ਜਿਹੜੇ ਫਿਤਰਤ ਸੀ, ਇਹਨਾਂ ਨੇ ਸਟੇਜਾਂ ਦੇ ਉੱਤੋਂ ਲੋਕਾਂ ਪਤਾ ਇਹ ਹਾਸੇ ਠੱਠੇ ਬਹੁਤ ਕੀਤੇ, ਹੱਸੇ ਬਹੁਤ, ਹਾਸੇ ਠੱਠੇ, ਲੋਕਾਂ ਨੂੰ ਹਸਾਇਆ ਵੀ ਬਹੁਤ। ਇਹ ਹਾਸੇ ਠੱਠੇ ਠੱਠੇ ਵਿੱਚ ਸਰਕਾਰ ਬਣਾ ਗਏ। ਲੋਕ ਪੰਜਾਬ ਦੇ ਭੋਲੇ ਸੀ, ਇਹਨਾਂ ਗੱਲਾਂ ਵਿੱਚ ਆ ਗਏ ਤੇ ਸਤਾਈ ਦੇ ਵਿੱਚ ਇਹ ਇਹਨਾਂ ਦਾ ਬਿਸਤਰਾ ਇੱਥੋਂ ਗੋਲ ਹੋਣਾ ਤੇ ਫਿਰ ਮੈਂ ਤੁਹਾਨੂੰ ਸਟੇਜਾਂ ਤੇ, ਇਹ ਪਿੰਡਾਂ ਦੇ ਵਿੱਚ, ਲੋਕਾਂ ਵਿੱਚ ਜਾਂਦਾ ਦਿਖਾਊਂਗਾ ਮੁੱਖ ਮੰਤਰੀ। ਇਹ ਮੁੱਖ ਮੰਤਰੀ ਸਾਹਿਬ ਨਾ, ਮੁੱਖ ਮੰਤਰੀ ਸਾਹਿਬ ਤੇ ਗੁੱਸਾ ਕਾਹਤੋਂ ਆਉਂਦਾ? ਪੰਜਾਬ ਸਾਰਾ ਬੋਲਦਾ ਹੀ ਕਿਉਂ ਆ? ਕਿਉਂਕਿ ਪੰਜਾਬ ਨਾਲ ਵਾਅਦੇ ਹੀ ਬਹੁਤ ਕੀਤੇ ਗਏ। ਆਹ ਕਰ ਦਾਂਗੇ ਜੀ, ਉਹ ਕਰ ਦਾਂਗੇ, ਇਦਾਂ ਕਰ ਦਾਂਗੇ, ਕੀਤਾ ਕੁਛ ਵੀ ਨਹੀਂ, ਸਿਰ 'ਚ ਪੂਣੀ ਨਹੀਂ ਵੱਟੀ।
ਕਿਉਂ ਨਹੀਂ? ਉਹ ਕਹਿੰਦੇ ਵੀ ਅੱਗੇ ਸਟੇਜਾਂ ਦੇ ਉੱਤੇ ਕੋਈ ਮੁੱਖ ਮੰਤਰੀ ਖੜਦਾ ਸੀ, ਡਰ ਹੁੰਦਾ ਸੀ, ਪੁਲਿਸ ਵਾਲੇ ਲਾਏ ਹੁੰਦੇ ਸੀ ਵੀ ਪਰਾਂ ਨੂੰ ਮੂੰਹ ਕਰਕੇ ਲਾ ਦਿਓ, ਕੋਈ ਜੁੱਤੀ ਨਾ ਉਧਰੋਂ ਆ ਜਾਵੇ। ਕਹਿੰਦਾ ਦੇਖ ਲਓ, ਪੁਲਿਸ ਵਾਲੇ ਨੂੰ ਕਹਿੰਦੇ ਆ ਇੱਧਰ ਨੂੰ ਮੂੰਹ ਕਰ ਲਓ, ਕੋਈ ਚੱਕਰ ਨਹੀਂ, ਮੇਰੇ ਮੈਨੂੰ ਬਹੁਤ ਪਿਆਰ ਕਰਦੇ ਲੋਕ, ਮੇਰੇ ਵੱਲ ਜੁੱਤੀ ਨਹੀਂ ਆ ਸਕਦੀ।
ਇਹ ਇਹ ਸਕ੍ਰਿਪਟਡ ਹੁੰਦਾ ਸਾਰਾ ਕੁਝ। ਉਹ ਇੱਕ ਬੀਬੀ ਸੀ ਨਾ ਜੱਫੀ ਜਿਹੀ ਪਾ ਕੇ ਉਹਦੇ ਨਾਲ ਰੋਈ ਜੇ ਸੀ ਫਿਰੋਜ਼ਪੁਰ, ਸਾਡੀ ਰੋਈ ਸੀ, ਉਹ ਸਕ੍ਰਿਪਟਡ ਸੀ ਸਾਰਾ ਕੁਝ। ਇਹ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਹੁੰਦੇ ਸੀ ਪਹਿਲਾਂ? ਘੂ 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 ਘੂ, ਪਿੱਛੇ ਤੁਹਾਡੇ ਲੱਗੀਆਂ ਗੱਡੀਆਂ, ਤੇ ਹੁਣ ਇਹਨਾਂ ਦੇ ਪਿੱਛੇ ਨਹੀਂ ਲੱਗਦੀਆਂ ਗੱਡੀਆਂ। ਮੁੱਖ ਮੰਤਰੀ ਸਾਹਿਬ ਤਾਂ ਬਹੁਤ ਕੁਝ ਕਹਿੰਦੇ ਹੁੰਦੇ ਸੀ, ਇਹ ਤਾਂ ਸਾਰਾ ਸਕ੍ਰਿਪਟਡ ਆ। ਮੁੱਖ ਮੰਤਰੀ ਸਾਹਿਬ ਨੇ ਨਜ਼ਾਰੇ ਲੈ ਲਏ, ਇਹ ਲੈ ਲਏ ਨਜ਼ਾਰੇ। ਅੱਜ ਦੱਸੋ ਮੁੱਖ ਮੰਤਰੀ ਸਾਹਿਬ ਪਿੱਛੇ ਕਾਫਲਾ ਨਹੀਂ ਚੱਲਦਾ? ਅੱਜ ਆ sri anandpur sahib ਖਾਲਸੇ ਦੀ ਧਰਤੀ ਆ, ਅੱਜ ਚੱਪੇ ਚੱਪੇ ਤੇ ਪੁਲਿਸ ਆ। ਇੱਕ ਚੀਜ਼ ਹੋਰ ਮੈਂ ਬਈ ਜੀ ਇੱਥੇ ਅੱਜ ਮੈਂ ਮਹਿਸੂਸ ਕੀਤੀ ਆ, ਮਹਿਸੂਸ ਕੀਤੀ ਇਹ ਗੱਲ, ਅਸੀਂ ਪਤਿਤ ਜ਼ਰੂਰ ਹੈਗੇ ਆ, ਪਰ ਅਸੀਂ ਆਪਦੇ ਸਿੱਖੀ ਨਾਲ, ਆਪਦੇ ਅਸੂਲਾਂ ਨਾਲ, ਆਪਦੇ ਪੰਥ ਨਾਲ ਜੁੜੇ ਹੋਏ ਆ। ਅੱਜ sri anandpur sahib ਵਿਖੇ ਦੋ ਕੰਫਲਿਕਟ ਚੱਲ ਰਹੇ ਆਪਸ ਵਿੱਚ, ਐਸਜੀਪੀਸੀ ਤੇ ਪੰਜਾਬ ਸਰਕਾਰ ਦਾ। ਅੱਜ ਲੋਕਾਂ ਨੂੰ ਜਿਵੇਂ ਨੌਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਤੇ ਆਉਣਾ ਚਾਹੀਦਾ ਸੀ, ਲੋਕ ਅੱਜ ਓਨੇ ਬੋੜੇ ਨਹੀਂ। ਮੈਂ ਤਾਂ ਅਪੀਲ ਕਰਦਾ ਤੁਹਾਡੇ ਮਾਧਿਅਮ ਦੇ ਰਾਹੀਂ, ਬੋੜੋ ਭਾਈ, ਆਓ ਆਪਣੇ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦਿਨ ਮਨਾਈਏ। ਪਰ ਐਸਜੀਪੀਸੀ ਤੇ ਸਰਕਾਰ ਦੇ ਇਹਨਾਂ ਦੇ ਆਪਸ ਵਿੱਚ ਟਸਲ ਚੱਲਦੀ ਕਰਕੇ ਅੱਜ ਸੰਗਤ ਨਾਲ ਜਾਲੇ ਪੁਲਿਸ ਅਨੰਦਪੁਰ ਸਾਹਿਬ ਵਿੱਚ ਦੇਖੋ ਚੱਪੇ ਚੱਪੇ ਤੇ ਪੁਲਿਸ ਆ, ਇਹ ਲੱਗੀ ਹੋਈ ਆ।
ਉਹ ਕਹਿੰਦੇ ਗੁਰਬਾਣੀ ਸਾਡੀ ਵੀ ਆ, ਕੋਈ ਕਾਪੀਰਾਈਟ ਥੋੜੇ ਲੈ ਲਿਆ ਕਿਸੇ ਨੇ, ਵੀ ਇਹ ਤਾਂ ਹਰੇਕ ਚੀਜ਼ ਤੇ ਆਪਣਾ ਕਰਜ਼ਾ ਕਬਜ਼ਾ ਕਰੀ ਫਿਰਦੇ, ਗੋਲਕਾਂ ਤੇ ਇਹਨਾਂ ਦਾ ਕਬਜ਼ਾ। ਉਹ ਕਹਿੰਦੇ ਅਸੀਂ ਤਾਂ ਮੁੱਦਿਆਂ ਦੀ ਗੱਲ ਕਰਦੇ ਆ ਵੀ ਸਾਡਾ ਵੀ ਹੱਕ ਆ, ਸਾਡੀ ਵੀ ਗੁਰਬਾਣੀ।
ਮੇਰੀ ਮੇਰੀ ਗੱਲ ਸੁਣੋ ਜੀ, ਮੁੱਖ ਮੰਤਰੀ ਸਾਹਿਬ ਕੋਲੇ ਕੀ ਅਧਿਕਾਰ ਆ? ਮੈਂ ਪਤਿਤ ਹੋ ਕੇ ਮੈਂ ਗੁਰਬਾਣੀ ਬਾਰੇ ਬੋਲਾਂ ਜਾਂ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਬੋਲਾਂ ਜਾਂ ਮੈਂ ਗੁਰੂ ਕੀ ਗੋਲਕ ਬਾਰੇ ਬੋਲਾਂ? ਮੈਂ ਰੁਪਈਆ ਮੱਥਾ ਟੇਕਣਾ ਨਹੀਂ ਤੇ ਮੈਂ ਉੱਥੇ ਕਹਾਂ ਗੋਲਕ ਦਾ ਹਿਸਾਬ ਹੀ ਮੈਨੂੰ ਦਿਓ।
ਹੈਂ ਮੁੱਖ ਮੰਤਰੀ ਦਾ ਕੀ ਅਧਿਕਾਰ ਆ ਸਾਡੇ ਸਰਵਉੱਚਮ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਬੋਲਣ ਦਾ? ਸਾਡੇ ਚੁਣੇ ਹੋਏ ਨੁਮਾਇੰਦੇ, ਸਾਡੇ ਜਥੇਦਾਰ, ਉਹ ਉਹ ਸਾਡੀ ਅੰਦਰੂਨੀ ਆ ਸਿੱਖ ਕੌਮ ਦੀ, ਜਿਹੜੇ ਅੰਮ੍ਰਿਤਧਾਰੀ ਨੇ। ਸਾਨੂੰ ਮੈਨੂੰ ਹੱਕ ਤਾਂ ਹੋਊਗਾ ਬਈ ਮੈਂ ਜੇ ਸ੍ਰੀ ਜਥੇਦਾਰ ਜੀ ਤੇ ਬੋਲਾਂ ਜਾਂ ਅਕਾਲ ਤਖਤ ਸਾਹਿਬ ਤੇ, ਜੇ ਮੈਂ ਅੰਮ੍ਰਿਤਧਾਰੀ ਹੋਵਾਂ।
ਪਿੱਛੇ ਜੇ ਹਰਜੋਤ ਬੈਂਸ ਹੋਰਾਂ ਨੇ ਤਾਂ ਕਿਹਾ ਸੀ ਨਾ ਵੀ ਮੈਂ ਵੀ ਪੰਥ ਦਾ ਹਿੱਸਾ ਜੀ, ਸਾਡਾ ਵੀ ਤਾਂ ਪੰਥ ਹੈਗਾ, ਜਥੇਦਾਰ ਸਾਹਿਬ ਨਾਲ ਗੱਲਬਾਤ ਕਰਦੇ ਕਿਹਾ ਸੀ ਉਹਨਾਂ ਨੇ।
ਇਹ ਤਾਂ ਕੱਲ੍ਹ ਨੂੰ ਫਿਰ ਇਹ ਜਿਹੜਾ ਹਿਸਾਬ ਨਾਲ ਆਮ ਆਦਮੀ ਵਾਲੇ ਚੱਲਦੇ ਆ, ਕੱਲ੍ਹ ਨੂੰ ਕਹਿਣਗੇ ਸਾਨੂੰ ਅਕਾਲ ਤਖਤ ਸਾਹਿਬ ਵਿੱਚ ਵੀ ਸਾਨੂੰ ਚਮ- ਮੇਰੇ ਸ਼ਬਦ ਭਾਰੀ ਆ, ਸਾਨੂੰ ਇੱਥੇ ਬਿਠਾਓ। ਕੀ ਇਹਨਾਂ ਦੀ ਔਕਾਤ ਹੈਗੀ ਆ ਅਕਾਲ ਤਖਤ ਸਾਹਿਬ ਬਾਰੇ ਗੱਲ ਕਰਨ ਦੀ? ਕੀ ਇਹਨਾਂ ਦੀ ਔਕਾਤ ਹੈਗੀ ਆ ਪੰਥ ਬਾਰੇ ਗੱਲ ਕਰਨ ਦੀ? ਕਿਹੜੀ ਪੰਥ ਦੀ ਪਾਰਟੀ ਇਹ? ਇਹ ਦੱਬੇ ਤਾਂ ਮਰੇ ਤਾਂ ਫਿਰਦੇ ਦਿੱਲੀ ਵਾਲਿਆਂ ਪਿੱਛੇ, ਗੋਡੇ ਤੇ ਉਹਨਾਂ ਦੇ ਥੱਲੇ ਲੱਗੇ ਆ। ਜਿਹੜੀ ਸਾਡੀ ਪੰਥ ਦੀ ਪਾਰਟੀ ਸੀ, ਦਰ ਫਿੱਟੇ ਲਾਹਨਤ ਸਾਡੇ ਆ ਜਿਹੜੇ ਸਾਡੇ ਪੰਥੀ ਸੀਗੇ, ਇਹ ਅੱਜ ਅੱਜ ਸਾਡਾ ਇਹਨਾਂ ਨੇ ਪੰਥ ਜਿਹੜੀ ਸਾਡੀ ਟਕਸਾਲੀ, ਸਾਡੀ ਜਿਹੜੀ ਪੰਥ ਦੀ ਪਾਰਟੀ ਸੀ, ਉਹ ਖਤਮ ਕਰਤੀ, ਰੋੜਤੀ, ਮਾਂਜਤੀ। ਜੇ ਸਾਡੀਆਂ ਸਾਡੇ ਵਿੱਚ ਵੀ ਨਲਾਇਕੀਆਂ ਹੈਗੀਆਂ, ਉਹ ਅਸੀਂ ਵੀ ਅਕਾਲੀ ਦਲ ਖਤਮ ਕੀਤਾ। ਸਾਡੀ ਪੰਥ ਦੀ ਪਾਰਟੀ ਸੀ ਜਿਹੜੀ ਅਕਾਲੀ ਫੂਲਾ ਸਿੰਘ ਤੋਂ ਚੱਲੀ ਤੇ ਕਿੱਥੋਂ ਤੱਕ ਪਹੁੰਚੀ, ਕਿੱਥੋਂ ਸੀ ਉੱਨੀ ਸੌ ਇੱਕ ਸੌ ਵੀਹ ਸਾਲਾਂ ਦਾ ਇਤਿਹਾਸ ਤੇ ਅੱਜ ਜ਼ੀਰੋ ਹੋ ਗਏ।
ਅਕਾਲੀ ਦਲ ਦੇ ਵੀ ਦੋ ਧੜੇ ਆ, ਕਿਹਨਾਂ ਦੇ ਹਮਾਇਤੀ ਹੋ ਤੁਸੀਂ?
ਅਸੀਂ ਤਾਂ ਉਹਦੇ ਹਮਾਇਤੀ ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਮਹਾਰਾਜ ਦੀ ਗੱਲ ਕਰੂ, ਅਕਾਲ ਤਖਤ ਸਾਹਿਬ ਦੀ ਗੱਲ ਕਰੂ, ਜਿਹੜੇ ਉਹਦੇ ਅਕਾਲ ਤਖਤ ਸਾਹਿਬ ਦੇ ਫਰਮਾਨ ਨਾਲ ਚੱਲੂ, ਅਸੀਂ ਤਾਂ ਉਹਦੇ ਦੇ ਹਮਾਇਤੀ ਹਾਂ। ਅਸੀਂ ਤਾਂ ਅਪੀਲ ਕਰਦੇ ਹਾਂ ਕਿ ਪੰਜਾਬ ਦੀ ਅਸੀਂ ਨੌਜਵਾਨੀ ਆ, ਅਸੀਂ ਨੌਜਵਾਨੀ ਨੇ ਬਦਲਾਅ ਕੀਤਾ ਪੰਜਾਬ ਦੀ ਸਰਕਾਰ ਨੂੰ ਦਾ ਜਿਹੜਾ ਇਹ ਆਮ ਆਦਮੀ ਪਾਰਟੀ ਦਾ। ਅਸੀਂ ਪੰਜਾਬ ਦੀ ਨੌਜਵਾਨੀ ਅਪੀਲ ਕਰਦੇ ਹਾਂ ਵੀ ਸਾਰੇ ਪੰਥ ਦਰਦੀ, ਸਾਰੇ ਜਿੰਨੇ ਵੀ ਧੜੇ ਆ, ਇਹ ਇਕੱਠੇ ਹੋਣ, ਇਕੱਠੇ ਹੋ ਕੇ ਪੰਜਾਬ ਦੇ ਵਿੱਚ ਆਪਣੀ ਜਿਹੜੀ ਕਿ ਪੰਥਕ ਧਿਰ ਆ ਉਹ ਖੜੀ ਕਰਨ, ਤੇ ਪੰਥਕ ਧਿਰ ਜਿਹੜੀ ਆਪਣੀ ਖੇਤਰੀ ਪਾਰਟੀ ਖੜੀ ਹੋਵੇ ਤੇ ਜਿਹੜੀ ਆਪਾਂ ਪੰਜਾਬ ਦੀ ਗੱਲ ਕਰ ਰਹੀਏ। ਅੱਜ ਇੱਕ ਆਪਣੇ ਤੋਂ ਯੂਨੀਵਰਸਿਟੀ ਗਈ, ਦੂਜਾ ਚੰਡੀਗੜ੍ਹ 'ਚ ਖੋਹਣ ਦੀ ਤਿਆਰੀ ਆ, ਤੀਜਾ ਆਪਣੇ ਤੋਂ ਪਾਣੀ ਗਏ, ਪੰਜਾਬ ਕੰਗਾਲੀ ਵਾਲਾ, ਪੰਜਾਬ ਦੇ ਉੱਤੇ ਚਾਰ ਲੱਖ ਕਰੋੜ ਦਾ ਕਰਜ਼ਾ। ਇਹ ਦੱਸੋ ਜੇ ਆਪਣੀ ਖੇਤਰੀ ਪਾਰਟੀ ਪੰਜਾਬ ਦਰਦੀ ਲੋਕ ਨਾ ਉੱਠਣਗੇ ਤਾਂ ਕੌਣ ਕਰੂਗਾ? ਫਿਰ ਤੁਸੀਂ ਸਾਨੂੰ ਵਿਹਲੇ ਦੱਸਣਾ। ਅਸੀਂ ਤਾਂ ਕਹਿੰਦੇ ਆ ਵੀ ਪੰਜਾਬ ਦੀ ਉਹ ਪਾਰਟੀ ਸਾਡਾ, ਮੇਰੀ ਗੱਲ ਸੁਣੋ ਜੀ, ਪੰਜਾ ਜਿਹੜਾ ਪੰਜਾ ਉਹ ਖੂਨੀ ਆ, ਤੱਕੜੀ ਨੇ ਨਸ਼ਾ ਤੋਲਿਆ, ਤੱਕੜੀ ਨੇ ਸਾਡੇ ਗੁਰੂ ਸਾਹਿਬ ਦੀ ਪੱਤ ਰੋਲੀ, ਉਹਦਾ ਇਨਸਾਫ ਨਹੀਂ ਮਿਲਿਆ। ਜਿਹੜਾ ਖੱਟੇ ਸੀ ਆ ਝਾੜੂ ਵਾਲੇ, ਆਹ ਬੋਕਰ ਵਾਲੇ ਆਏ ਸੀਗੇ, ਇਹਨਾਂ ਨੇ ਸਾਡਾ ਪੰਜਾਬ ਹੀ ਰੋਲਤਾ। ਤੇ ਅਸੀਂ ਤਾਂ ਕਹਿੰਦੇ ਆ ਕੋਈ ਸੂਰਮਾ ਉੱਠੇ ਪੰਜਾਬ ਚੋਂ, ਕੋਈ ਉੱਠੇ, ਉੱਠ ਕੇ ਪੰਜਾਬ ਦੀ ਗੱਲ ਕਰੇ, ਪੰਜਾਬ ਦੀ ਪੰਜਾਬ ਦੇ ਹਿੱਤਾਂ ਦੀ ਗੱਲ ਕਰੇ, ਸਾਨੂੰ ਚੰਡੀਗੜ੍ਹ ਮਿਲੇ, ਸਾਨੂੰ ਸਾਡਾ ਸੂਬਾ ਮਿਲੇ, ਸਾਨੂੰ ਸਾਡੇ ਪਾਣੀ ਮਿਲੇ, ਸਾਡਾ ਬੀਬੀਐਮਬੀ ਤੇ ਅਧਿਕਾਰ ਮਿਲੇ। ਅਸੀਂ ਗੱਲ ਮੁੱਦਿਆਂ ਦੀ ਗੱਲ ਕਰਦੇ ਹਾਂ, ਅਸੀਂ ਕਿਸੇ ਦੇ ਸਪੋਰਟੀ ਨਹੀਂ। ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੂ, ਪੰਜਾਬ ਦੀ ਗੱਲ ਕਰੂ, ਅਸੀਂ ਉਹਦੇ ਸਪੋਰਟੀ ਹਾਂ ਜੀ।
ਕੱਲ੍ਹ ਵਿਧਾਨ ਸਭਾ ਉੱਥੇ ਫੇਰ ਲੱਗਣੀ ਆ, ਵਿਧਾਨ ਸਭਾ 'ਚ ਉੱਥੇ ਵੀ ਤਾਂ ਸੱਦਾ ਦਿੱਤਾ ਹੋਇਆ ਵੀ ਆ ਜਾਓ, ਇੱਕ ਗੈਲਰੀ ਇੱਦਾਂ ਦੀ ਬਣਨੀ ਜਿਹਦੇ ਵਿੱਚ ਲੋਕ ਆ ਕੇ ਉਹ ਕਾਰਵਾਈ ਦੇਖ ਸਕਣਗੇ।
ਜਾਂ ਮਾੜਾ ਕਹਿਣਾ ਜਿੱਧਰ ਵਿਧਾਨ ਸਭਾ ਲੱਗਣੀ ਹੈ, ਮਾੜਾ ਹੁਣ ਜਾ ਕੇ ਆਇਓ, ਮੈਂ ਤੁਹਾਨੂੰ ਬੇਨਤੀ ਕਰਦਾ ਜਾ ਕੇ ਆਇਓ, ਪੁਲਿਸ ਜਾਣ ਨਹੀਂ ਦਿੰਦੀ ਸਾਨੂੰ ਤਾਂ ਛੱਡੋ, ਅਸੀਂ ਤਾਂ ਦੋ ਸੌ ਕਿਲੋਮੀਟਰ ਤੋਂ ਆਏ ਹਾਂ, ਇੱਥੇ ਲੋਕਲ ਨੂੰ ਨਹੀਂ ਜਾਣ ਦਿੰਦੀ। ਆ ਚੱਪੇ ਚੱਪੇ ਤੇ ਪੁਲਿਸ ਲੱਗੀ ਆ। ਉਹ ਤਾਂ ਇੱਕ ਡਰਾਮਾ, ਇੱਕ ਇੱਕ ਉਹ ਦਿਖਾ ਰਹੇ ਆ, ਡਰਾਮਾ ਕਰ ਰਹੇ ਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ, ਬੇਨਤੀ ਕਰਦਾ, ਮੁੱਖ ਮੰਤਰੀ ਸਾਹਿਬ ਜੇ ਤੁਸੀਂ ਕੱਲ੍ਹ ਨੂੰ ਵਿਧਾਨ ਸਭਾ ਲਾਉਣੀ ਹੈ ਨਾ, ਖਾਲਸੇ ਦੀ ਧਰਤੀ ਤੇ ਆਉਣਾ, ਜਿੱਥੋਂ ਖਾਲਸਾ ਪੰਥ ਦੀ ਸਾਜਨਾ ਹੋਈ ਸੀਗੀ, ਜਿੱਥੋਂ ਖਾਲਸਾ ਪੰਥ ਦੀ ਸਾਜਨਾ ਹੋਈ ਸੀ, ਪਹਿਲੀ ਗੱਲ ਤਾਂ ਉੱਥੇ ਆ ਕੇ ਪਵਿੱਤਰ ਮਕਸ ਮੁਕੱਦਸ ਜਗ੍ਹਾ ਤੇ ਆ ਕੇ ਝੂਠ ਨਾ ਬੋਲਿਓ, ਫਿਰ ਇੱਥੋਂ ਸਿੰਘ ਸੱਜ ਕੇ ਜਾਇਓ। ਮੈਂ ਤਾਂ ਖੁਦ ਤਾਂ ਪੱਤ ਤਾਂ ਚਲੋ ਮੈਂ ਸਿਆਸੀ ਨਹੀਂ ਹੈਗਾ। ਜੇ ਤੁਸੀਂ
ਜੇ ਮੁੱਖ ਮੰਤਰੀ ਸਾਹਿਬ ਸੱਜ ਗਏ, ਫਿਰ ਤੁਸੀਂ ਸੱਜੋਗੇ?
ਗੁਰੂ ਮਹਾਰਾਜ ਕਿਰਪਾ ਕਰਨ ਜੀ, ਅਸੀਂ ਸਜਾਂਗੇ। ਅਸੀਂ ਮੁੱਖ ਮੰਤਰੀ ਕਰਕੇ, ਇਹਦੇ ਸ਼ਰਾਬੀ ਕਰਕੇ ਥੋੜ੍ਹਾ ਸਜਣਾ। ਅਸੀਂ ਤਾਂ ਜੇ ਸਾਨੂੰ ਗੁਰੂ ਮਹਾਰਾਜ ਕਰੇ ਬੁਲਾਵੇ ਤਾਂ ਅਸੀਂ ਜ਼ਰੂਰ ਸਜਾਂਗੇ। ਮੁੱਖ ਮੰਤਰੀ ਸਾਹਿਬ ਕੱਲ੍ਹ ਨੂੰ ਅਨੰਦਪੁਰ ਸਾਹਿਬ ਆ ਰਹੇ ਆ, ਖਾਲਸੇ ਦੀ ਗੱਲ ਕਰਨਗੇ, ਖਾਲਸੇ ਦੀ ਗੱਲ ਵੀ ਕਰਿਓ ਫਿਰ। ਫਿਰ ਸਜੋ ਸਿੰਘ ਉੱਥੋਂ ਖਾਲਸੇ ਤੋਂ ਲਓ, ਇੱਥੋਂ ਚੱਲੋ। ਤੂੰ ਕਹੇ ਮੈਂ ਪੰਥ ਦੇ ਨਾਲ ਚਲੋ, ਮੈਂ ਪੰਥ ਦਾ ਇੰਜਨ ਬਣਦਾ ਲੱਗੇ, ਪੰਥ ਦਾ ਇੰਜਨ ਮਰੇ ਅੱਗੇ ਦਿੱਲੀ ਵਾਲੇ ਦੇ ਥੱਲੇ ਕਾਹਤੋਂ ਲੱਗਾ ਪਿਆ? ਹੁਣ kejriwal ਦੀ ਘੂਰ ਤੋਂ ਮਾੜੇ ਕੁ ਡਰਦੇ ਆ, ਮਨੀਸ਼ ਸਿਸੋਦੀਆ ਦੀ ਘੂਰ ਤੋਂ ਡਰਦੇ ਆ, ਪੰਜਾਬ ਦੀ ਗੱਲ ਤਾਂ ਕਰਦੇ ਨਹੀਂ। ਹੁਣ ਅਸੀਂ ਅੱਜ ਦਾ ਸਾਡਾ ਇੱਥੇ ਸਦਨ ਲਾਉਣ ਦੇ ਮਕਸਦ ਕੀ ਸੀ? ਸਾਡਾ ਇਹ ਮਕਸਦ ਸੀ ਪੰਜਾਬ ਦੇ ਅਸਲੀ ਮੁੱਦੇ ਆ ਨੇ, ਪੰਜਾਬ ਦੀ ਅਸਲੀ ਗੱਲਾਂ ਇਹ ਨੇ, ਤੇ ਅਸੀਂ ਪਲੀਜ਼ ਬੇਨਤੀ ਕਰਦੇ ਹਾਂ ਵੀ ਇਹ ਆਉਣ ਵਾਲੇ ਸੈਸ਼ਨ 'ਚ ਗੱਲਾਂ ਹੋਣ, ਇਹ ਮੁੱਦੇ ਚੱਲਣ। ਅਸੀਂ ਤਾਂ ਹੀ ਅੱਜ ਦਾ ਸਦਨ ਲਾਇਆ ਸੀਗਾ। ਦੂਜੀ ਗੱਲ, ਹੜ੍ਹ ਹੜ੍ਹ ਬਈ ਆਏ ਨਹੀਂ, ਹੜ੍ਹ ਲਿਆਂਦੇ ਗਏ ਆ, ਇਹ ਸਰਕਾਰ ਦੀ ਨਲਾਇਕੀ ਨਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਵੀ ਸਰਕਾਰ ਬੀਬੀਐਮਬੀ ਤੇ ਪਹਿਲੀ ਗੱਲ ਤਾਂ ਆਪਣਾ ਕੰਟਰੋਲ ਰਵੇ ਪੰਜਾਬ ਦਾ। ਫਿਰ ਜਦੋਂ ਹੜ੍ਹ ਆਏ, ਕਿਹਦੀ ਨਲਾਇਕੀ ਨਾਲ ਆਏ, ਕਿਉਂ ਆਏ, ਉਹਦੇ ਉੱਤੇ ਜਾਂਚ ਹੋਵੇ, ਉਹਦੇ ਉੱਤੇ ਇੱਕ ਸਿੱਟ ਬੈਠੇ ਜਾਂ ਉਹਦੇ ਉੱਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜਿਵੇਂ ਜਿਵੇਂ ਆਪਣੇ ਹੜ੍ਹ ਆਏ ਆ ਜੀ।
ਬਿਲਕੁਲ। ਸੋ ਵਿਧਾਨ ਸਭਾ ਦਾ ਜਿਹੜਾ ਉਹ ਕਨਸੈਪਟ ਹੈ, ਉਹੀ ਬਣਾ ਕੇ ਤੇ ਸੈੱਟ ਬਣਾ ਕੇ ਚਰਚਾਵਾਂ ਚੱਲੀਆਂ ਅਨੰਦਪੁਰ ਸਾਹਿਬ ਦੇ ਵਿੱਚ ਹੀ, ਤੇ ਇੱਥੋਂ ਬੁਲਾਰਿਆਂ ਨੇ ਆਪਣੀਆਂ ਆਪਣੀਆਂ ਗੱਲਾਂ ਰੱਖੀਆਂ, ਜਿਨ੍ਹਾਂ ਦੇ ਵਿੱਚ ਇੱਕ ਬੁਲਾਰਾ ਉੱਥੇ roman brar ਬਣਦਾ। ਸੋ ਜੋ ਗੱਲਾਂ roman brar ਨੇ ਹੁਣ ਕਹੀਆਂ, ਉਹੀ ਗੱਲਾਂ ਨੂੰ ਮੁੱਖ ਰੱਖਦੇ ਹੋਇਆਂ ਇਸ ਐਕਟ ਦੇ ਵਿੱਚ ਵੀ ਗੱਲਾਂ ਰੱਖੀਆਂ ਗਈਆਂ। ਸੋ ਤੁਹਾਨੂੰ ਇਹ ਗੱਲਾਂ ਬਾਤਾਂ ਕਿੰਨੀਆਂ ਕੁ ਚੰਗੀਆਂ ਜਾਂ ਕਿੰਨੀਆਂ ਗਲਤ ਲੱਗਦੀਆਂ, ਤੁਸੀਂ ਕਿਹੜੇ ਪੱਖ ਨੂੰ ਸਹੀ ਸਮਝਦੇ ਹੋ, ਤੁਹਾਡਾ ਆਪਣਾ ਵਿਚਾਰ ਕੀ ਹੈ, ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.